ਦੱਸ ਦਈਏ ਕਿ ਪਿੰਡ Gharota ਦੇ ਵਿੱਚ ਜਿੱਥੇ ਜਦੋਂ ਕਿ ਸੰਜੀਵ ਕੁਮਾਰ ਰੋਡਾ ਨੇ ਜਦੋਂ ਦੀ ਇਸ ਪਿੰਡ ਦੇ ਵਿੱਚ ਪਾਈ ਆ ਫੇਰੀ, ਉਦੋਂ ਦੀ ਕਹਿ ਸਕਦੇ ਹਾਂ ਕਿ ਵਿਕਾਸ ਦੇ ਕੰਮਾਂ ਦੀ ਲੱਗੀ ਹੋਈ ਹੈ ਹਨੇਰੀ। ਔਰ ਤੁਸੀਂ ਦੇਖੋ ਕਿ ਜਿਹੜਾ ਪਿੰਡ ਦਾ ਨਿਕਾਸ ਹੈ ਪਾਣੀ ਦਾ, ਗੰਦੇ ਪਾਣੀ ਦਾ ਨਿਕਾਸ ਹੈ ਜਿਹੜਾ, ਉਹ ਕਾਫੀ ਦੇਰ ਤੋਂ ਕਿਸੇ ਵੀ ਸਰਕਾਰ ਨੇ ਔਰ ਕਿਸੇ ਵੀ ਪਿੰਡ ਦੇ ਸਰਪੰਚ ਨੇ ਨਹੀਂ ਕਰਵਾਇਆ ਸੀ। ਉਸ ਦਾ ਹੱਲ ਵੀ ਇਹਨਾਂ ਨੇ ਇੱਕ ਸਰਵਜਨਕ ਹੱਲ ਕੱਢਿਆ, ਜਿਹੜਾ ਕਿ ਬਾਬਾ ਨਾਗਾ ਸਕੂਲ ਦੇ ਵਿੱਚੋਂ ਹੁੰਦਾ ਹੋਇਆ ਉਹ ਵੱਡੀਆਂ ਪਾਈਪਾਂ ਪਾ ਕੇ, ਆਪਣੇ ਸੀਮੈਂਟ ਦੀਆਂ ਪਾਈਪਾਂ ਪਾ ਕੇ ਉਸ ਨਿਕਾਸ ਦਾ ਜਿਹੜਾ ਉਹ ਬਹੁਤ ਵਧੀਆ ਨਿਕਾਸ ਹੈ ਜਿਹੜਾ ਉਹ ਕਰਤਾ, ਜਿਹੜਾ ਕਿ ਕਿਸੇ ਨੇ ਅੱਜ ਤੱਕ ਸੋਚਿਆ ਵੀ ਨਹੀਂ ਸੀ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਿੰਡ ਦੇ ਸਰਪੰਚ ਜਿਹੜੇ ਸੰਜੀਵ ਕੁਮਾਰ ਰੋਡਾ ਜੀ ਆ, ਇਸ ਵੇਲੇ ਖੜੇ ਨੇ ਔਰ ਉਹਨਾਂ ਦੀ ਜਿਹੜੀ ਪੂਰੀ ਟੀਮ ਹੈ ਜਿਹੜੀ ਖੜੀ ਆ, ਉਹਨਾਂ ਦੇ ਨਾਲ ਗੱਲ ਕਰਦੇ ਆ ਕਿ ਇਹ ਕੰਮ ਤਾਂ ਹੁੰਦੇ ਹੀ ਆ ਔਰ ਪਹਿਲਾਂ ਵੀ ਹੁੰਦੇ ਆਏ ਆ, ਲੇਕਿਨ ਉਹਨਾਂ ਨੇ ਇਸ ਕੰਮ ਦੇ ਉੱਤੇ ਕਿਸ ਤਰ੍ਹਾਂ ਨਾਲ ਫੋਕਸ ਕੀਤਾ ਹੋਇਆ। ਹਾਂਜੀ ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਕਿ ਲੋਕਾਂ ਦੇ ਵਿੱਚ ਜਿਹੜਾ ਚਾਨਣਾ ਪਾਉਂਦੇ ਹੀ ਰਹਿੰਦੇ ਔਰ ਕੰਮ ਵੀ ਕਰਵਾ ਰਹੇ ਹੋ। ਸ਼ਾਇਦ ਹੀ ਇਸ ਤਰ੍ਹਾਂ ਦੇ ਕੰਮ ਹੈ ਜਿਹੜੇ ਅੱਜ ਤੱਕ ਕਿਸੇ ਨੇ ਕਰਵਾਏ ਹੋਣ। ਇਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਰਾਮ ਰਾਮ ਜੀ ਸਾਰੇ ਪਿੰਡ ਵਾਸੀਆਂ ਨੂੰ। ਤੇ ਇਹ ਜਿਹੜਾ ਤੁਸੀਂ ਕੰਮ ਦੱਸਿਆ ਹੈ ਕਿ ਹੁੰਦਾ ਪਿਆ ਆ, ਹਲੇ ਸੀਵਰੇਜ ਦੀ ਪੈਪ ਪੇ ਕਰਦੀ ਹੈ, ਤੇ ਇਹ ਬੜਾ ਪੁਰਾਣੇ ਟਾਈਮ ਤੋਂ ਨਾ, ਕੋਈ ਦਸ ਪੰਦਰਾਂ ਸਾਲ ਤੋਂ ਬੜੇ ਮਾੜੇ ਹਾਲਾਤ ਸੀ ਕਿ ਸਕੂਲ ਦਾ ਇੱਥੇ ਗੇਟ ਹੀ, ਛੋਟੇ ਛੋਟੇ ਬੱਚੇ ਪੜ੍ਹਦੇ ਨੇ ਇੱਥੇ, ਤੇ ਡੇਂਗੂ ਸਭ ਤੋਂ ਜ਼ਿਆਦਾ ਘਰੋਟੇ ਵਿੱਚ ਫੈਲਿਆ ਸੀ, ਇਹ ਸਾਰਿਆਂ ਨੂੰ ਹੀ ਪਤਾ ਆ। ਤੇ ਉਹਦੇ ਨਜ਼ਰ 'ਚ ਰੱਖਦੇ ਹੋਏ ਸਕੂਲ ਦੇ ਅੱਗੇ ਆਪਾਂ ਉਹਨਾਂ ਨਾਲ, ਸਕੂਲ ਵਾਲਿਆਂ ਨਾਲ ਗੱਲਬਾਤ ਕਰਕੇ ਕਿਹਾ ਆ ਕਿ ਉੱਥੇ ਨਾ ਨਿਕਾਸ ਆਉਂਦਾ ਪਾਣੀ ਦਾ, ਤੇ ਪਾਣੀ ਦਾ ਅੱਗੇ ਨਿਕਾਸੀ ਕਿਸੇ ਪਾਸੇ ਨਹੀਂ ਪਿੰਡ ਦਾ। ਤੇ ਸਕੂਲ ਵਾਲਿਆਂ ਨਾਲ ਜਦੋਂ ਸਾਡੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ thanks ਕਰਨੇ ਆ ਆਪਾਂ ਸਕੂਲ ਵਾਲਿਆਂ ਦਾ ਕਿ ਉਹਨਾਂ ਨੇ ਸਾਨੂੰ ਨਕਾਰਿਆ ਨਹੀਂ, ਉਹਨਾਂ ਨੇ ਸਾਡੀ ਪੂਰੀ ਗੱਲ ਮੰਨ ਕੇ ਤੇ ਸਾਨੂੰ ਉਹਨਾਂ ਨੇ ਸੀਵਰੇਜ ਪੈਪ ਪਾਉਣ ਲਈ ਆਗਿਆ ਦੇ ਦਿੱਤੀ ਪੰਚਾਇਤ ਨੂੰ, ਜੋ ਕਿ ਪੁਰਾਣੀਆਂ ਪੰਚਾਇਤਾਂ ਨੂੰ ਉਹਨਾਂ ਨੇ ਨਹੀਂ ਪਾਉਣ ਦਿੱਤੀ, ਉਹ ਕੋਈ ਕਾਰਨ ਹੋਣਗੇ। ਤੇ ਹੁਣ ਉਹਨਾਂ ਨੇ ਮੈਨੂੰ ਪੂਰਾ ਸਪੋਰਟ ਕੀਤੀ ਹੈ, ਸਾਡੀ ਪੂਰੀ ਪੰਚਾਇਤ ਨੂੰ, ਔਰ ਸੱਦ ਕੇ ਉਹਨਾਂ ਨੇ ਕਿਹਾ ਕਿ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਉੱਦਾਂ ਕਰੋ। ਪਰ ਇਹਦੇ ਪੈਪ ਪੈਣ ਨਾਲ ਮੇਰਾ ਜਿਹੜਾ ਬੀਡੀਓ ਦਫ਼ਤਰ ਵਾਲੀ ਸਾਈਡ ਹੈ, ਬਿਲਕੁਲ ਨਿਕਾਸ ਵਧੀਆ ਬਣ ਗਿਆ ਆ। ਔਰ ਵਧੀਆ ਜਾਣੀ ਕਿ ਮੇਰੀ ਇਹ ਸਲਾਹ ਆ ਸਾਡੀ ਪੂਰੀ ਪੰਚਾਇਤ ਦੀ ਔਰ ਪੂਰੀ ਟੀਮ ਦੀ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਡੇਂਗੂ ਵਗੈਰਾ ਆ, ਉਹ ਸਾਡੇ ਘਰੋਟੇ ਵਿੱਚ ਮੈਨੂੰ ਲੱਗਦਾ ਕਿ ਨਹੀਂ ਹੋਏਗਾ। ਔਰ
ਪਰ ਸਰਪੰਚ ਸਾਹਿਬ, ਜਿੱਥੇ ਇਹ ਪਿੰਡ ਦੇ ਪਾਣੀ ਦੇ ਨਿਕਾਸ ਤਾਂ ਹੋ ਰਿਹਾ, ਲੇਕਿਨ ਇੱਥੇ ਨਾਲ ਹੀ ਜਿਹੜਾ ਸੁਵਿਧਾ ਸੈਂਟਰ ਹੈ ਤੇ ਬੀਡੀਓ ਦਫ਼ਤਰ ਦੇ ਨਾਲ, ਉਹ ਜਿਹੜਾ ਬਰਸਾਤਾਂ ਦੇ ਦਿਨਾਂ ਵਿੱਚ ਡੁੱਬ ਜਾਂਦਾ, ਕੀ ਉਸ ਦੇ ਪਾਣੀ ਦੇ ਨਿਕਾਸ ਵੀ ਜਿਹੜਾ ਹੋ ਰਿਹਾ ਤੁਹਾਡੇ ਦੁਆਰਾ ਕੀਤਾ ਜਾ ਰਿਹਾ?
ਮੈਂ ਕਿਹਾ ਕਿ ਚਲੋ ਆਉਣ ਵਾਲਾ ਟਾਈਮ, ਅਜੇ ਤੇ ਚਲੋ ਬਰਸਾਤ ਨੂੰ ਦੋ ਤਿੰਨ ਮਹੀਨੇ ਪਏ ਨੇ, ਉਹਦੇ ਬਾਰੇ ਵੀ ਆਪਾਂ ਪਾਣੀ ਨਹੀਂ ਖੜਾ ਰਹਿਣ ਦਿਆਂਗੇ। ਆਪਾਂ ਕਿਸੇ ਪਾਸੇ ਵੀ ਘਰੋਟੇ ਦੇ ਚਾਰ ਚਪੱਖੇ ਬਰਸਾਤ ਆਉਣ ਤੋਂ ਪਹਿਲੇ ਪਹਿਲੇ ਆਪਾਂ ਕਿਸੇ ਪਾਸੇ ਵੀ ਪਾਣੀ ਖੜਾ ਨਹੀਂ ਰਹਿਣ ਦਿਆਂਗੇ ਔਰ ਨਾ ਹੀ ਪਾਣੀ ਖੜਾ ਹੋਵੇਗਾ, ਇਹ ਤੁਹਾਨੂੰ ਮੈਂ ਵਿਸ਼ਵਾਸ ਦਿਵਾਨਾ।
ਆਪਣੇ ਵੱਲੋਂ, ਆਪਣੀ ਪੰਚਾਇਤ ਵੱਲੋਂ ਔਰ ਆਪਣੀ ਟੀਮ ਵੱਲੋਂ ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਉਣਾ ਕਿ Gharota ਬਿਲਕੁਲ ਬਰਸਾਤ ਆਉਣ ਤੋਂ ਪਹਿਲੇ ਪਹਿਲੇ ਕਿਸੇ ਦੇ ਘਰ ਦੇ ਵਿੱਚ ਪਾਣੀ ਨਹੀਂ ਜਾਏਗਾ ਗੰਦਾ, ਔਰ ਨਾ ਹੀ ਘਰੋਟੇ ਦੇ ਵਿੱਚ ਖੜਾ ਤੁਹਾਨੂੰ ਕਿਤੇ ਵੀ ਪਾਣੀ ਮਿਲੇਗਾ। ਟਾਈਮ ਲੱਗੇਗਾ ਥੋੜ੍ਹਾ ਜਿਹਾ, ਇੱਕ ਦੋ ਮਹੀਨਾ, ਔਰ ਮੈਂ ਕਿਸੇ ਪਾਸੇ ਵੀ ਪਾਣੀ ਗੰਦਾ ਖੜਾ ਨਹੀਂ ਹੋਣ ਦਿਆਂਗਾ। Thanks, ਧੰਨਵਾਦ, ਰਾਮ ਰਾਮ। ਬਾਈ ਜੀ ਟੀਵੀ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੀਆਂ ਸਾਡੀਆਂ ਛੋਟੀਆਂ ਛੋਟੀਆਂ ਖਬਰਾਂ ਜਲਦੀ ਜਲਦੀ ਲੋਕਾਂ ਦੇ ਵਿੱਚ ਪਹੁੰਚਾਉਂਦੇ ਨੇ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਬੜਾ ਵੱਡਾ ਇਹਨਾਂ ਦਾ ਰੋਲ ਹੈ। Thanks, ਮਿਹਰਬਾਨੀ।
ਇਹ ਨੇ ਸਰਪੰਚ ਸਾਹਿਬ ਦੇ ਤਾਈ ਜੀ, ਉਹਨਾਂ ਤੋਂ ਵੀ ਉਹਨਾਂ ਦੇ ਪੁੱਤਰ ਹੈ ਜਿਹੜੇ ਉਹ ਕੰਮ ਕਰਦੇ ਪਏ ਆ, ਉਹਨਾਂ ਤੋਂ ਵੀ ਉਹਨਾਂ ਦੇ ਬਾਰੇ ਵਿਊ ਲੈਂਦੇ ਆ ਵੀ ਉਹਨਾਂ ਦਾ ਕੀ ਕਹਿਣਾ ਜੀ।
ਜੈ ਸ਼੍ਰੀ ਰਾਮ। ਮੈਂ ਇਸ ਸਕੂਲ ਦਾ ਧੰਨਵਾਦ ਕਰਨੀ ਆ ਜਿਨ੍ਹਾਂ ਨੇ ਸਾਨੂੰ ਇਹ ਛੋਟੇ ਮੋਟੀਆਂ ਜਿਹੜੀਆਂ ਗੱਲਾਂ ਨੇ ਸਾਨੂੰ ਮਤਲਬ ਵੀ ਉਹਨਾਂ ਨੇ ਨਿਕਾਸ ਦਾ ਜਿਹੜਾ ਬਹੁਤ ਸਾਡੇ ਨਾਲ ਆਗਿਆ ਕੀਤੀ ਹੈ। ਸਾਡੇ ਧੰਨਵਾਦ ਅਸੀਂ ਉਹਨਾਂ ਦੀ ਕਰਨੇ ਆ ਜਿਹਨਾਂ ਸਕੂਲ ਵਾਲੇ ਸਾਨੂੰ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਜਿਹੜਾ ਸਾਨੂੰ ਪੈਪਾਂ ਇੱਧਰ ਨਿਕਾਸ ਦਿੱਤਾ ਹੈ। ਅਸੀਂ ਬੱਚੇ ਵੀ ਸਾਡੇ ਛੋਟੇ ਛੋਟੇ ਪੜ੍ਹਦੇ ਨੇ, ਅਸੀਂ ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਡੇ ਨਾਲ ਹੋ ਕੇ ਸਹਿਯੋਗ ਦਿੱਤਾ ਹੈ। ਜੈ ਸ਼੍ਰੀ।
ਉਹ ਦੇਵਦੱਤ ਮਹਾਜਨ ਜੀ, ਉਹ ਵੀ ਉਪਲਬਧ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦਾ ਵੀ ਇਸ ਦੇ ਬਾਰੇ ਵਿਚਾਰ ਲੈਂਦੇ ਹਾਂ ਜੀ। ਹਾਂਜੀ,
ਮੈਂ ਜੈ ਸ਼੍ਰੀ ਰਾਮ। ਮੈਂ ਇਸ ਪਿੰਡ ਦਾ ਕਸਬੇ ਦਾ ਮੈਂਬਰ ਪੰਚਾਇਤ ਦੇ ਤੋਂ ਬੋਲ ਰਿਹਾ। ਮੈਂ ਤੇ ਇਹ ਬੜਾ ਵੱਡਾ ਕੰਮ ਕੀਤਾ ਸਾਡੇ ਸਰਪੰਚ ਸਾਹਿਬ ਨੇ। ਇਹ ਅਠਾਰਾਂ ਵੀਹ ਸਾਲ ਤੋਂ ਕੰਮ ਪੈਂਡਿੰਗ ਸੀ ਅਤੇ ਅਸੀਂ ਵਾਰ-ਵਾਰ ਮੀਟਿੰਗ ਕਰਦੇ ਸੀ ਸਕੂਲ ਨਾਲ, ਪਰ ਉਹ ਸਾਡੀ ਕੋਈ ਗੱਲ ਸਿਰੇ ਨਹੀਂ ਚੜ੍ਹਦੀ ਪਹਿਲਾਂ। ਪਰ ਸਾਡੇ ਸਰਪੰਚ ਸਾਹਿਬ ਨੇ ਆ ਕੇ ਇੱਥੇ ਮੀਟਿੰਗ ਕੀਤੀ ਅਤੇ ਸਕੂਲ ਨੇ ਇਹਦੀ ਆ ਗਿਆ ਜਿਹੜੀ ਆਪਣਾ ਜੋ ਜੋ ਵੀ ਇਹਦਾ ਸੁਝਾਅ ਮੰਨ ਲਿਆ ਅਤੇ ਇਹਦੇ ਨਾਲ ਸਾਡਾ ਜਿਹੜਾ ਪਿੰਡ ਦੀ ਨਿਕਾਸੀ ਪਲੱਸ ਬੀਡੀਓ ਦਫ਼ਤਰ ਪਲੱਸ ਬੀਡੀਓ ਆਪਣਾ ਸੁਵਿਧਾ ਸੈਂਟਰ ਦਾ ਪਾਣੀ ਦਾ ਪੂਰਾ ਨਿਕਾਸ ਹੋ ਜਾਏਗਾ। ਅਤੇ ਅੱਗੇ ਜਿਹੜਾ ਪ- ਬਰਸਾਤ ਹੁੰਦੀ ਸੀ ਅਤੇ ਇੱਥੇ ਸੁਵਿਧਾ ਸੈਂਟਰ ਅਤੇ ਸਾਡਾ ਬੀਡੀਓ ਦਫ਼ਤਰ ਪਾਣੀ ਦੇ ਲਪੇਟ 'ਚ ਆ ਜਾਂਦਾ ਸੀ ਅਤੇ ਮੁਹੱਲੇ ਵਾਲਿਆਂ ਨੂੰ ਵੀ ਬੜੀ ਔ- ਔਖ ਹੁੰਦੀ ਸੀ, ਇਹਦੇ ਨਾਲ ਬਿਮਾਰੀਆਂ ਬੜੀਆਂ ਫੈਲਦੀਆਂ ਸਨ। ਅਤੇ ਮੈਂ ਕਹਿੰਦਾ ਕਿ ਸਾਡੀ ਪੰਚਾਇਤ ਬਣਨ ਦੇ ਬਾਅਦ ਸੰਜੀਵ ਕੁਮਾਰ ਰੋਡਾ ਨੇ ਆਪਣੇ ਸਕੂਲ ਦੇ ਪ੍ਰਬੰਧਕ ਸਾਹਿਬ ਨਾਲ ਗੱਲ ਕਰਕੇ ਅਤੇ ਇਹ ਬੜਾ ਵੱਡਾ ਕੰਮ ਪਿੰਡ ਦੇ ਹਿੱਤ ਲਈ ਕੀਤਾ। ਅਤੇ ਇਹ ਇਹ ਆਪਣੇ ਸਰਪੰਚ ਸਾਹਿਬ ਅਤੇ ਸਾਡੀ ਪੰਚਾਇਤ ਦੇ ਅੱਗੇ ਬੜਾ thanks ਕਰਦੀ ਹੈ ਸਕੂਲ ਦਾ ਕਿ ਜਿਨ੍ਹਾਂ ਨੇ ਸਾਡਾ ਮਤਲਬ ਕਿ ਮੀਟਿੰਗ 'ਚ ਸਾਨੂੰ ਪ੍ਰਵਾਨਗੀ ਦਿੱਤੀ ਅਤੇ ਇਹ ਸਾਡਾ ਕੰਮ ਕਰਵਾਇਆ। ਜੈ ਸ਼੍ਰੀ ਰਾਮ।
ਨੂੰ ਦੱਸ ਦਈਏ ਕਿ ਪਿੰਡ Gharota ਦੇ ਵਿੱਚ ਜਿੱਥੇ ਜਦੋਂ ਕਿ ਸੰਜੀਵ ਕੁਮਾਰ ਰੋਡਾ ਨੇ ਜਦੋਂ ਦੀ ਇਸ ਪਿੰਡ ਦੇ ਵਿੱਚ ਪਾਈ ਆ ਫੇਰੀ, ਉਦੋਂ ਦੀ ਕਹਿ ਸਕਦੇ ਹਾਂ ਕਿ ਵਿਕਾਸ ਦੇ ਕੰਮਾਂ ਦੀ ਲੱਗੀ ਹੋਈ ਹੈ ਹਨੇਰੀ। ਔਰ ਤੁਸੀਂ ਦੇਖੋ ਕਿ ਜਿਹੜਾ ਪਿੰਡ ਦਾ ਨਿਕਾਸ ਹੈ ਪਾਣੀ ਦਾ, ਗੰਦੇ ਪਾਣੀ ਦਾ ਨਿਕਾਸ ਹੈ ਜਿਹੜਾ, ਉਹ ਕਾਫੀ ਦੇਰ ਤੋਂ ਕਿਸੇ ਵੀ ਸਰਕਾਰ ਨੇ ਔਰ ਕਿਸੇ ਵੀ ਪਿੰਡ ਦੇ ਸਰਪੰਚ ਨੇ ਨਹੀਂ ਕਰਵਾਇਆ ਸੀ। ਉਸ ਦਾ ਹੱਲ ਵੀ ਇਹਨਾਂ ਨੇ ਇੱਕ ਸਰਵਜਨਕ ਹੱਲ ਕੱਢਿਆ, ਜਿਹੜਾ ਕਿ ਬਾਬਾ ਨਾਗਾ ਸਕੂਲ ਦੇ ਵਿੱਚੋਂ ਹੁੰਦਾ ਹੋਇਆ ਉਹ ਵੱਡੀਆਂ ਪਾਈਪਾਂ ਪਾ ਕੇ, ਆਪਣੇ ਸੀਮੈਂਟ ਦੀਆਂ ਪਾਈਪਾਂ ਪਾ ਕੇ ਉਸ ਨਿਕਾਸ ਦਾ ਜਿਹੜਾ ਉਹ ਬਹੁਤ ਵਧੀਆ ਨਿਕਾਸ ਹੈ ਜਿਹੜਾ ਉਹ ਕਰਤਾ, ਜਿਹੜਾ ਕਿ ਕਿਸੇ ਨੇ ਅੱਜ ਤੱਕ ਸੋਚਿਆ ਵੀ ਨਹੀਂ ਸੀ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਿੰਡ ਦੇ ਸਰਪੰਚ ਜਿਹੜੇ ਸੰਜੀਵ ਕੁਮਾਰ ਰੋਡਾ ਜੀ ਆ, ਇਸ ਵੇਲੇ ਖੜੇ ਨੇ ਔਰ ਉਹਨਾਂ ਦੀ ਜਿਹੜੀ ਪੂਰੀ ਟੀਮ ਹੈ ਜਿਹੜੀ ਖੜੀ ਆ, ਉਹਨਾਂ ਦੇ ਨਾਲ ਗੱਲ ਕਰਦੇ ਆ।
ਕਿ ਇਹ ਕੰਮ ਤਾਂ ਹੁੰਦੇ ਹੀ ਆ ਔਰ ਪਹਿਲਾਂ ਵੀ ਹੁੰਦੇ ਆਏ ਆ, ਲੇਕਿਨ ਉਹਨਾਂ ਨੇ ਇਸ ਕੰਮ ਦੇ ਉੱਤੇ ਕਿਸ ਤਰ੍ਹਾਂ ਨਾਲ ਫੋਕਸ ਕੀਤਾ ਹੋਇਆ। ਹਾਂਜੀ ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਕਿ ਲੋਕਾਂ ਦੇ ਵਿੱਚ ਜਿਹੜਾ ਚਾਨਣਾ ਪਾਉਂਦੇ ਹੀ ਰਹਿੰਦੇ ਔਰ ਕੰਮ ਵੀ ਕਰਵਾ ਰਹੇ ਹੋ। ਸ਼ਾਇਦ ਹੀ ਇਸ ਤਰ੍ਹਾਂ ਦੇ ਕੰਮ ਹੈ ਜਿਹੜੇ ਅੱਜ ਤੱਕ ਕਿਸੇ ਨੇ ਕਰਵਾਏ ਹੋਣ। ਇਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਰਾਮ ਰਾਮ ਜੀ ਸਾਰੇ ਪਿੰਡ ਵਾਸੀਆਂ ਨੂੰ। ਤੇ ਇਹ ਜਿਹੜਾ ਤੁਸੀਂ ਕੰਮ ਦੱਸਿਆ ਹੈ ਕਿ ਹੁੰਦਾ ਪਿਆ ਆ ਹਲੇ ਸੀਵਰੇਜ ਦੀ ਪੈਪ ਪੇ ਕਰਦੀ ਹੈ, ਤੇ ਇਹ ਬੜਾ ਪੁਰਾਣੇ ਟਾਈਮ ਤੋਂ ਨਾ, ਕੋਈ ਦਸ ਪੰਦਰਾਂ ਸਾਲ ਤੋਂ ਬੜੇ ਮਾੜੇ ਹਾਲਾਤ ਸੀ ਕਿ ਸਕੂਲ ਦਾ ਇੱਥੇ ਗੇਟ ਹੀ, ਛੋਟੇ ਛੋਟੇ ਬੱਚੇ ਪੜ੍ਹਦੇ ਨੇ ਇੱਥੇ, ਤੇ ਡੇਂਗੂ ਸਭ ਤੋਂ ਜ਼ਿਆਦਾ ਘਰੋਟੇ ਵਿੱਚ ਫੈਲਿਆ ਸੀ, ਇਹ ਸਾਰਿਆਂ ਨੂੰ ਹੀ ਪਤਾ ਆ। ਤੇ ਉਹਦੇ ਨਜ਼ਰ 'ਚ ਰੱਖਦੇ ਹੋਏ ਸਕੂਲ ਦੇ ਅੱਗੇ ਆਪਾਂ ਉਹਨਾਂ ਨਾਲ, ਸਕੂਲ ਵਾਲਿਆਂ ਨਾਲ ਗੱਲਬਾਤ ਕਰਕੇ ਕਿਹਾ ਆ ਕਿ ਉੱਥੇ ਨਾ ਨਿਕਾਸ ਆਉਂਦਾ ਪਾਣੀ ਦਾ, ਤੇ ਪਾਣੀ ਦਾ ਅੱਗੇ ਨਿਕਾਸੀ ਕਿਸੇ ਪਾਸੇ ਨਹੀਂ ਪਿੰਡ ਦਾ। ਤੇ ਸਕੂਲ ਵਾਲਿਆਂ ਨਾਲ ਜਦੋਂ ਸਾਡੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ thanks ਕਰਨੇ ਆ ਆਪਾਂ ਸਕੂਲ ਵਾਲਿਆਂ ਦਾ ਕਿ ਉਹਨਾਂ ਨੇ ਸਾਨੂੰ ਨਕਾਰਿਆ ਨਹੀਂ, ਉਹਨਾਂ ਨੇ ਸਾਡੀ ਪੂਰੀ ਗੱਲ ਮੰਨ ਕੇ ਤੇ ਸਾਨੂੰ ਉਹਨਾਂ ਨੇ ਸੀਵਰੇਜ ਪੈਪ ਪਾਉਣ ਲਈ ਆਗਿਆ ਦੇ ਦਿੱਤੀ ਪੰਚਾਇਤ ਨੂੰ, ਜੋ ਕਿ ਪੁਰਾਣੀਆਂ ਪੰਚਾਇਤਾਂ ਨੂੰ ਉਹਨਾਂ ਨੇ ਨਹੀਂ ਪਾਉਣ ਦਿੱਤੀ, ਉਹ ਕੋਈ ਕਾਰਨ ਹੋਣਗੇ। ਤੇ ਹੁਣ ਉਹਨਾਂ ਨੇ ਮੈਨੂੰ ਪੂਰਾ ਸਪੋਰਟ ਕੀਤੀ ਆ, ਸਾਡੀ ਪੂਰੀ ਪੰਚਾਇਤ ਨੂੰ, ਔਰ ਸੱਦ ਕੇ ਉਹਨਾਂ ਨੇ ਕਿਹਾ ਕਿ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਉੱਦਾਂ ਕਰੋ। ਪਰ ਇਹਦੇ ਪੈਪ ਪੈਣ ਨਾਲ ਮੇਰਾ ਜਿਹੜਾ ਬੀਡੀਓ ਦਫ਼ਤਰ ਵਾਲੀ ਸਾਈਡ ਹੈ, ਬਿਲਕੁਲ ਨਿਕਾਸ ਵਧੀਆ ਬਣ ਗਿਆ ਆ ਔਰ ਵਧੀਆ। ਜਾਣੀ ਕਿ ਮੇਰੀ ਇਹ ਸਲਾਹ ਆ ਸਾਡੀ ਪੂਰੀ ਪੰਚਾਇਤ ਦੀ ਔਰ ਪੂਰੀ ਟੀਮ ਦੀ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਡੇਂਗੂ ਵਗੈਰਾ ਆ, ਉਹ ਸਾਡੇ ਘਰੋਟੇ ਵਿੱਚ ਮੈਨੂੰ ਲੱਗਦਾ ਕਿ ਨਹੀਂ ਹੋਏਗਾ। ਔਰ
ਪਰ ਸਰਪੰਚ ਸਾਹਿਬ, ਜਿੱਥੇ ਇਹ ਪਿੰਡ ਦੇ ਪਾਣੀ ਦੇ ਨਿਕਾਸ ਤਾਂ ਹੋ ਰਿਹਾ, ਲੇਕਿਨ ਇੱਥੇ ਨਾਲ ਹੀ ਜਿਹੜਾ ਸੁਵਿਧਾ ਸੈਂਟਰ ਹੈ ਤੇ ਬੀਡੀਓ ਦਫ਼ਤਰ ਦੇ ਨਾਲ, ਉਹ ਜਿਹੜਾ ਬਰਸਾਤਾਂ ਦੇ ਦਿਨਾਂ ਵਿੱਚ ਡੁੱਬ ਜਾਂਦਾ, ਕੀ ਉਸ ਦੇ ਪਾਣੀ ਦੇ ਨਿਕਾਸ ਵੀ ਜਿਹੜਾ ਹੋ ਰਿਹਾ ਤੁਹਾਡੇ ਦੁਆਰਾ ਕੀਤਾ ਜਾ ਰਿਹਾ?
ਮੈਂ ਕਿਹਾ ਕਿ ਚਲੋ ਆਉਣ ਵਾਲਾ ਟਾਈਮ ਅਜੇ ਤੇ ਚਲੋ ਬਰਸਾਤ ਨੂੰ ਦੋ ਤਿੰਨ ਮਹੀਨੇ ਪਏ ਨੇ, ਉਹਦੇ ਬਾਰੇ ਵੀ ਆਪਾਂ ਪਾਣੀ ਨਹੀਂ ਖੜਾ ਰਹਿਣ ਦਿਆਂਗੇ ਆਪਾਂ ਕਿਸੇ ਪਾਸੇ ਵੀ। ਘਰੋਟੇ ਦੇ ਚਾਰ ਚਪੱਖੇ ਬਰਸਾਤ ਆਉਣ ਤੋਂ ਪਹਿਲੇ ਪਹਿਲੇ ਆਪਾਂ ਕਿਸੇ ਪਾਸੇ ਵੀ ਪਾਣੀ ਖੜਾ ਨਹੀਂ ਰਹਿਣ ਦਿਆਂਗੇ ਔਰ ਨਾ ਹੀ ਪਾਣੀ ਖੜਾ ਹੋਵੇਗਾ। ਇਹ ਤੁਹਾਨੂੰ ਮੈਂ ਵਿਸ਼ਵਾਸ ਦਿਵਾਨਾ ਆਪਣੇ ਵੱਲੋਂ, ਆਪਣੀ ਪੰਚਾਇਤ ਵੱਲੋਂ ਔਰ ਆਪਣੀ ਟੀਮ ਵੱਲੋਂ, ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਨਾ ਕਿ Gharota ਬਿਲਕੁਲ ਬਰਸਾਤ ਆਉਣ ਤੋਂ ਪਹਿਲੇ ਪਹਿਲੇ ਕਿਸੇ ਦੇ ਘਰ ਦੇ ਵਿੱਚ ਪਾਣੀ ਨਹੀਂ ਜਾਏਗਾ ਗੰਦਾ, ਔਰ ਨਾ ਹੀ ਘਰੋਟੇ ਦੇ ਵਿੱਚ ਖੜਾ ਤੁਹਾਨੂੰ ਕਿਤੇ ਵੀ ਪਾਣੀ ਮਿਲੇਗਾ। ਟਾਈਮ ਲੱਗੇਗਾ ਥੋੜ੍ਹਾ ਜਿਹਾ, ਇੱਕ ਦੋ ਮਹੀਨਾ, ਔਰ ਮੈਂ ਕਿਸੇ ਪਾਸੇ ਵੀ ਪਾਣੀ ਗੰਦਾ ਖੜਾ ਨਹੀਂ ਹੋਣ ਦਿਆਂਗਾ। Thanks, ਧੰਨਵਾਦ, ਰਾਮ ਰਾਮ। ਬਾਈ ਜੀ ਟੀਵੀ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੀਆਂ ਸਾਡੀਆਂ ਛੋਟੀਆਂ ਛੋਟੀਆਂ ਖਬਰਾਂ ਜਲਦੀ ਜਲਦੀ ਲੋਕਾਂ ਦੇ ਵਿੱਚ ਪਹੁੰਚਾਉਂਦੇ ਨੇ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਬੜਾ ਵੱਡਾ ਇਹਨਾਂ ਦਾ ਰੋਲ ਹੈ। Thanks, ਮਿਹਰਬਾਨੀ।
ਇਹ ਨੇ ਸਰਪੰਚ ਸਾਹਿਬ ਦੇ ਤਾਈ ਜੀ, ਉਹਨਾਂ ਤੋਂ ਵੀ ਉਹਨਾਂ ਦੇ ਪੁੱਤਰ ਹੈ ਜਿਹੜੇ ਉਹ ਕੰਮ ਕਰਦੇ ਪਏ ਆ, ਉਹਨਾਂ ਤੋਂ ਵੀ ਉਹਨਾਂ ਦੇ ਬਾਰੇ ਵਿਊ ਲੈਂਦੇ ਆ ਵੀ ਉਹਨਾਂ ਦਾ ਕੀ ਕਹਿਣਾ ਜੀ।
ਜੈ ਸ਼੍ਰੀ ਰਾਮ। ਮੈਂ ਇਸ ਸਕੂਲ ਦਾ ਧੰਨਵਾਦ ਕਰਨੀ ਆ ਜਿਨ੍ਹਾਂ ਨੇ ਸਾਨੂੰ ਇਹ ਛੋਟੇ ਮੋਟੀਆਂ ਜਿਹੜੀਆਂ ਗੱਲਾਂ ਨੇ ਸਾਨੂੰ ਮਤਲਬ ਵੀ ਉਹਨਾਂ ਨੇ ਨਿਕਾਸ ਦਾ ਜਿਹੜਾ ਬਹੁਤ ਸਾਡੇ ਨਾਲ ਆਗਿਆ ਕੀਤੀ ਹੈ। ਸਾਡੇ ਧੰਨਵਾਦ ਅਸੀਂ ਉਹਨਾਂ ਦੀ ਕਰਨੇ ਆ ਜਿਹਨਾਂ ਸਕੂਲ ਵਾਲੇ ਸਾਨੂੰ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਜਿਹੜਾ ਸਾਨੂੰ ਪੈਪਾਂ ਇੱਧਰ ਨਿਕਾਸ ਦਿੱਤਾ ਹੈ। ਅਸੀਂ ਬੱਚੇ ਵੀ ਸਾਡੇ ਛੋਟੇ ਛੋਟੇ ਪੜ੍ਹਦੇ ਨੇ, ਅਸੀਂ ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਡੇ ਨਾਲ ਹੋ ਕੇ ਸਹਿਯੋਗ ਦਿੱਤਾ ਹੈ। ਜੈ ਸ਼੍ਰੀ।
ਉਹ ਦੇਵਦੱਤ ਮਹਾਜਨ ਜੀ, ਉਹ ਵੀ ਉਪਲਬਧ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦਾ ਵੀ ਇਸ ਦੇ ਬਾਰੇ ਵਿਚਾਰ ਲੈਂਦੇ ਹਾਂ ਜੀ। ਹਾਂਜੀ,
ਮੈਂ ਜੈ ਸ਼੍ਰੀ ਰਾਮ। ਮੈਂ ਇਸ ਪਿੰਡ ਦਾ ਕਸਬੇ ਦਾ ਮੈਂਬਰ ਪੰਚਾਇਤ ਦੇ ਤੋਂ ਬੋਲ ਰਿਹਾ। ਮੈਂ ਤੇ ਇਹ ਬੜਾ ਵੱਡਾ ਕੰਮ ਕੀਤਾ ਸਾਡੇ ਸਰਪੰਚ ਸਾਹਿਬ ਨੇ। ਇਹ ਅਠਾਰਾਂ ਵੀਹ ਸਾਲ ਤੋਂ ਕੰਮ ਪੈਂਡਿੰਗ ਸੀ ਤੇ ਅਸੀਂ ਵਾਰ-ਵਾਰ ਮੀਟਿੰਗ ਕਰਦੇ ਸੀ ਸਕੂਲ ਨਾਲ, ਪਰ ਉਹ ਸਾਡੀ ਕੋਈ ਗੱਲ ਸਿਰੇ ਨਹੀਂ ਚੜ੍ਹਦੀ ਪਹਿਲਾਂ। ਪਰ ਸਾਡੇ ਸਰਪੰਚ ਸਾਹਿਬ ਨੇ ਆ ਕੇ ਇੱਥੇ ਮੀਟਿੰਗ ਕੀਤੀ ਤੇ ਸਕੂਲ ਨੇ ਇਹਦੀ ਆ ਗਿਆ ਜਿਹੜੀ ਆਪਣਾ ਜੋ ਜੋ ਵੀ ਇਹਦਾ ਸੁਝਾਅ ਮੰਨ ਲਿਆ ਤੇ ਇਹਦੇ ਨਾਲ ਸਾਡਾ ਜਿਹੜਾ ਪਿੰਡ ਦੀ ਨਿਕਾਸੀ ਪਲੱਸ ਬੀਡੀਓ ਦਫ਼ਤਰ ਪਲੱਸ ਬੀਡੀਓ ਆਪਣਾ ਸੁਵਿਧਾ ਸੈਂਟਰ ਦਾ ਪਾਣੀ ਦਾ ਪੂਰਾ ਨਿਕਾਸ ਹੋ ਜਾਏਗਾ। ਤੇ ਅੱਗੇ ਜਿਹੜਾ ਪ- ਬਰਸਾਤ ਹੁੰਦੀ ਸੀ ਤੇ ਇੱਥੇ ਸੁਵਿਧਾ ਸੈਂਟਰ ਤੇ ਸਾਡਾ ਬੀਡੀਓ ਦਫ਼ਤਰ ਪਾਣੀ ਦੇ ਲਪੇਟ 'ਚ ਆ ਜਾਂਦਾ ਸੀ ਤੇ ਮੁਹੱਲੇ ਵਾਲਿਆਂ ਨੂੰ ਵੀ ਬੜੀ ਔ- ਔਖ ਹੁੰਦੀ ਸੀ, ਇਹਦੇ ਨਾਲ ਬਿਮਾਰੀਆਂ ਬੜੀਆਂ ਫੈਲਦੀਆਂ ਸਨ। ਤੇ ਮੈਂ ਕਹਿੰਦਾ ਕਿ ਸਾਡੀ ਪੰਚਾਇਤ ਬਣਨ ਦੇ ਬਾਅਦ ਸੰਜੀਵ ਕੁਮਾਰ ਰੋਡਾ ਨੇ ਆਪਣੇ ਸਕੂਲ ਦੇ ਪ੍ਰਬੰਧਕ ਸਾਹਿਬ ਨਾਲ ਗੱਲ ਕਰਕੇ ਤੇ ਇਹ ਬੜਾ ਵੱਡਾ ਕੰਮ ਪਿੰਡ ਦੇ ਹਿੱਤ ਲਈ ਕੀਤਾ। ਤੇ ਇਹ ਇਹ ਆਪਣੇ ਸਰਪੰਚ ਸਾਹਿਬ ਤੇ ਸਾਡੀ ਪੰਚਾਇਤ ਦੇ ਅੱਗੇ ਬੜਾ thanks ਕਰਦੀ ਹੈ ਸਕੂਲ ਦਾ ਕਿ ਜਿਨ੍ਹਾਂ ਨੇ ਸਾਡਾ ਮਤਲਬ ਕਿ ਮੀਟਿੰਗ 'ਚ ਸਾਨੂੰ ਪ੍ਰਵਾਨਗੀ ਦਿੱਤੀ ਤੇ ਇਹ ਸਾਡਾ ਕੰਮ ਕਰਵਾਇਆ। ਜੈ ਸ਼੍ਰੀ ਰਾਮ।
ਨੂੰ ਦੱਸ ਦਈਏ ਕਿ ਪਿੰਡ Gharota ਦੇ ਵਿੱਚ ਜਿੱਥੇ ਜਦੋਂ ਕਿ ਸੰਜੀਵ ਕੁਮਾਰ ਰੋਡਾ ਨੇ ਜਦੋਂ ਦੀ ਇਸ ਪਿੰਡ ਦੇ ਵਿੱਚ ਪਾਈ ਆ ਫੇਰੀ, ਉਦੋਂ ਦੀ ਕਹਿ ਸਕਦੇ ਹਾਂ ਕਿ ਵਿਕਾਸ ਦੇ ਕੰਮਾਂ ਦੀ ਲੱਗੀ ਹੋਈ ਹੈ ਹਨੇਰੀ। ਔਰ ਤੁਸੀਂ ਦੇਖੋ ਕਿ ਜਿਹੜਾ ਪਿੰਡ ਦਾ ਨਿਕਾਸ ਹੈ ਪਾਣੀ ਦਾ, ਗੰਦੇ ਪਾਣੀ ਦਾ ਨਿਕਾਸ ਹੈ ਜਿਹੜਾ, ਉਹ ਕਾਫੀ ਦੇਰ ਤੋਂ ਕਿਸੇ ਵੀ ਸਰਕਾਰ ਨੇ ਔਰ ਕਿਸੇ ਵੀ ਪਿੰਡ ਦੇ ਸਰਪੰਚ ਨੇ ਨਹੀਂ ਕਰਵਾਇਆ ਸੀ। ਉਸ ਦਾ ਹੱਲ ਵੀ ਇਹਨਾਂ ਨੇ ਇੱਕ ਸਰਵਜਨਕ ਹੱਲ ਕੱਢਿਆ, ਜਿਹੜਾ ਕਿ ਬਾਬਾ ਨਾਗਾ ਸਕੂਲ ਦੇ ਵਿੱਚੋਂ ਹੁੰਦਾ ਹੋਇਆ ਉਹ ਵੱਡੀਆਂ ਪਾਈਪਾਂ ਪਾ ਕੇ, ਆਪਣੇ ਸੀਮੈਂਟ ਦੀਆਂ ਪਾਈਪਾਂ ਪਾ ਕੇ ਉਸ ਨਿਕਾਸ ਦਾ ਜਿਹੜਾ ਉਹ ਬਹੁਤ ਵਧੀਆ ਨਿਕਾਸ ਹੈ ਜਿਹੜਾ ਉਹ ਕਰਤਾ, ਜਿਹੜਾ ਕਿ ਕਿਸੇ ਨੇ ਅੱਜ ਤੱਕ ਸੋਚਿਆ ਵੀ ਨਹੀਂ ਸੀ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਿੰਡ ਦੇ ਸਰਪੰਚ ਜਿਹੜੇ ਸੰਜੀਵ ਕਰ ਰੋਡਾ ਜੀ ਆ, ਇਸ ਵੇਲੇ ਖੜੇ ਨੇ ਔਰ ਉਹਨਾਂ ਦੀ ਜਿਹੜੀ ਪੂਰੀ ਟੀਮ ਹੈ ਜਿਹੜੀ ਖੜੀ ਆ, ਉਹਨਾਂ ਦੇ ਨਾਲ ਗੱਲ ਕਰਦੇ ਆ ਕਿ ਇਹ ਕੰਮ ਤਾਂ ਹੁੰਦੇ ਹੀ ਆ ਔਰ ਪਹਿਲਾਂ ਵੀ ਹੁੰਦੇ ਆਏ ਆ, ਲੇਕਿਨ ਉਹਨਾਂ ਨੇ ਇਸ ਕੰਮ ਦੇ ਉੱਤੇ ਕਿਸ ਤਰ੍ਹਾਂ ਨਾਲ ਫੋਕਸ ਕੀਤਾ ਹੋਇਆ। ਹਾਂਜੀ ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡੇ, ਕਿ ਲੋਕਾਂ ਦੇ ਵਿੱਚ ਜਿਹੜਾ ਚਾਨਣਾ ਪਾਉਂਦੇ ਹੀ ਰਹਿੰਦੇ ਔਰ ਕੰਮ ਵੀ ਕਰਵਾ ਰਹੇ ਹੋ। ਸ਼ਾਇਦ ਹੀ ਇਸ ਤਰ੍ਹਾਂ ਦੇ ਕੰਮ ਹੈ ਜਿਹੜੇ ਅੱਜ ਤੱਕ ਕਿਸੇ ਨੇ ਕਰਵਾਏ ਹੋਣ। ਇਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਰਾਮ ਰਾਮ ਜੀ ਸਾਰੇ ਪਿੰਡ ਵਾਸੀਆਂ ਨੂੰ। ਤੇ ਇਹ ਜਿਹੜਾ ਤੁਸੀਂ ਕੰਮ ਦੱਸਿਆ ਹੈ ਕੀ ਹੁੰਦਾ ਪਿਆ ਆ, ਹਲੇ ਸੀਵਰੇਜ ਦੀ ਪੈਪ ਕਰਦੀ ਹੈ ਤੇ ਇਹ ਬੜਾ ਪੁਰਾਣੇ ਟਾਈਮ ਤੋਂ ਨਾ, ਕੋਈ ਦਸ ਪੰਦਰਾਂ ਸਾਲ ਤੋਂ ਬੜੇ ਮਾੜੇ ਹਾਲਾਤ ਸੀ ਕਿ ਸਕੂਲ ਦਾ ਇੱਥੇ ਗੇਟ ਹੀ, ਛੋਟੇ ਛੋਟੇ ਬੱਚੇ ਪੜ੍ਹਦੇ ਨੇ ਇੱਥੇ ਤੇ।
ਡੇਂਗੂ ਸਭ ਤੋਂ ਜ਼ਿਆਦਾ ਘਰੋਟੇ ਵਿੱਚ ਫੈਲਿਆ ਸੀ, ਇਹ ਸਾਰਿਆਂ ਨੂੰ ਹੀ ਪਤਾ ਆ। ਤੇ ਉਹਦੇ ਨਜ਼ਰ 'ਚ ਰੱਖਦੇ ਹੋਏ ਸਕੂਲ ਦੇ ਅੱਗੇ ਆਪਾਂ ਉਹਨਾਂ ਨਾਲ, ਸਕੂਲ ਵਾਲਿਆਂ ਨਾਲ ਗੱਲਬਾਤ ਕਰਕੇ ਕਿਹਾ ਆ ਕਿ ਉੱਥੇ ਨਾ ਨਿਕਾਸ ਆਉਂਦਾ ਪਾਣੀ ਦਾ, ਤੇ ਪਾਣੀ ਦਾ ਅੱਗੇ ਨਿਕਾਸੀ ਕਿਸੇ ਪਾਸੇ ਨਹੀਂ ਪਿੰਡ ਦਾ। ਤੇ ਸਕੂਲ ਵਾਲਿਆਂ ਨਾਲ ਜਦੋਂ ਸਾਡੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ thanks ਕਰਨੇ ਆ ਆਪਾਂ ਸਕੂਲ ਵਾਲਿਆਂ ਦਾ ਕਿ ਉਹਨਾਂ ਨੇ ਸਾਨੂੰ ਨਕਾਰਿਆ ਨਹੀਂ, ਉਹਨਾਂ ਨੇ ਸਾਡੀ ਪੂਰੀ ਗੱਲ ਮੰਨ ਕੇ ਤੇ ਸਾਨੂੰ ਉਹਨਾਂ ਨੇ ਸੀਵਰੇਜ ਪੈਪ ਪਾਉਣ ਲਈ ਆਗਿਆ ਦੇ ਦਿੱਤੀ ਪੰਚਾਇਤ ਨੂੰ, ਜੋ ਕਿ ਪੁਰਾਣੀਆਂ ਪੰਚਾਇਤਾਂ ਨੂੰ ਉਹਨਾਂ ਨੇ ਨਹੀਂ ਪਾਉਣ ਦਿੱਤੀ, ਉਹ ਕੋਈ ਕਾਰਨ ਹੋਣਗੇ। ਤੇ ਹੁਣ ਉਹਨਾਂ ਨੇ ਮੈਨੂੰ ਪੂਰਾ ਸਪੋਰਟ ਕੀਤੀ ਹੈ, ਸਾਡੀ ਪੂਰੀ ਪੰਚਾਇਤ ਨੂੰ, ਔਰ ਸੱਦ ਕੇ ਉਹਨਾਂ ਨੇ ਕਿਹਾ ਕਿ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਉੱਦਾਂ ਕਰੋ। ਪਰ ਇਹਦੇ ਪੈਪ ਪੈਣ ਨਾਲ ਮੇਰਾ ਜਿਹੜਾ ਬੀਡੀਓ ਦਫ਼ਤਰ ਵਾਲੀ ਸਾਈਡ ਹੈ, ਬਿਲਕੁਲ ਨਿਕਾਸ ਵਧੀਆ ਬਣ ਗਿਆ ਆ ਔਰ ਵਧੀਆ, ਜਾਣੀ ਕਿ ਮੇਰੀ ਇਹ ਸਲਾਹ ਆ ਸਾਡੀ ਪੂਰੀ ਪੰਚਾਇਤ ਦੀ ਔਰ ਪੂਰੀ ਟੀਮ ਦੀ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਡੇਂਗੂ ਵਗੈਰਾ ਆ, ਉਹ ਸਾਡੇ ਘਰੋਟੇ ਵਿੱਚ ਮੈਨੂੰ ਲੱਗਦਾ ਕਿ ਨਹੀਂ ਹੋਏਗਾ। ਔਰ
ਪਰ ਸਰਪੰਚ ਸਾਹਿਬ, ਜਿੱਥੇ ਇਹ ਪਿੰਡ ਦੇ ਪਾਣੀ ਦੇ ਨਿਕਾਸ ਤਾਂ ਹੋ ਰਿਹਾ, ਲੇਕਿਨ ਇੱਥੇ ਨਾਲ ਹੀ ਜਿਹੜਾ ਸੁਵਿਧਾ ਸੈਂਟਰ ਹੈ ਤੇ ਬੀਡੀਓ ਦਫ਼ਤਰ ਦੇ ਨਾਲ, ਉਹ ਜਿਹੜਾ ਬਰਸਾਤਾਂ ਦੇ ਦਿਨਾਂ ਵਿੱਚ ਡੁੱਬ ਜਾਂਦਾ, ਕੀ ਉਹ ਉਸ ਦੇ ਪਾਣੀ ਦੇ ਨਿਕਾਸ ਵੀ ਜਿਹੜਾ ਹੋ ਰਿਹਾ ਤੁਹਾਡੇ ਦੁਆਰਾ ਕੀਤਾ ਜਾ ਰਿਹਾ?
ਮੈਂ ਕਿਹਾ ਕਿ ਚਲੋ ਆਉਣ ਵਾਲਾ ਟਾਈਮ, ਅਜੇ ਤੇ ਚਲੋ ਬਰਸਾਤ ਨੂੰ ਦੋ ਤਿੰਨ ਮਹੀਨੇ ਪਏ ਨੇ, ਉਹਦੇ ਬਾਰੇ ਵੀ ਆਪਾਂ ਪਾਣੀ ਨਹੀਂ ਖੜਾ ਰਹਿਣ ਦਿਆਂਗੇ। ਆਪਾਂ ਕਿਸੇ ਪਾਸੇ ਵੀ ਘਰੋਟੇ ਦੇ ਚਾਰ ਚਪੱਖੇ ਬਰਸਾਤ ਆਉਣ ਤੋਂ ਪਹਿਲੇ ਪਹਿਲੇ ਆਪਾਂ ਕਿਸੇ ਪਾਸੇ ਵੀ ਪਾਣੀ ਖੜਾ ਨਹੀਂ ਰਹਿਣ ਦਿਆਂਗੇ ਔਰ ਨਾ ਹੀ ਪਾਣੀ ਖੜਾ ਹੋਵੇਗਾ। ਇਹ ਤੁਹਾਨੂੰ ਮੈਂ ਵਿਸ਼ਵਾਸ ਦਿਵਾਨਾ ਆਪਣੇ ਵੱਲੋਂ, ਆਪਣੀ ਪੰਚਾਇਤ ਵੱਲੋਂ ਔਰ ਆਪਣੀ ਟੀਮ ਵੱਲੋਂ, ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਨਾ ਕਿ Gharota ਬਿਲਕੁਲ ਬਰਸਾਤ ਆਉਣ ਤੋਂ ਪਹਿਲੇ ਪਹਿਲੇ ਕਿਸੇ ਦੇ ਘਰ ਦੇ ਵਿੱਚ ਪਾਣੀ ਨਹੀਂ ਜਾਏਗਾ ਗੰਦਾ, ਔਰ ਨਾ ਹੀ ਘਰੋਟੇ ਦੇ ਵਿੱਚ ਖੜਾ ਤੁਹਾਨੂੰ ਕਿਤੇ ਵੀ ਪਾਣੀ ਮਿਲੇਗਾ। ਟਾਈਮ ਲੱਗੇਗਾ ਥੋੜ੍ਹਾ ਜਿਹਾ, ਇੱਕ ਦੋ ਮਹੀਨਾ, ਔਰ ਮੈਂ ਕਿਸੇ ਪਾਸੇ ਵੀ ਪਾਣੀ ਗੰਦਾ ਖੜਾ ਨਹੀਂ ਹੋਣ ਦਿਆਂਗਾ। Thanks, ਧੰਨਵਾਦ, ਰਾਮ ਰਾਮ। ਬਾਈ ਜੀ ਟੀਵੀ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੀਆਂ ਸਾਡੀਆਂ ਛੋਟੀਆਂ ਛੋਟੀਆਂ ਖਬਰਾਂ ਜਲਦੀ ਜਲਦੀ ਲੋਕਾਂ ਦੇ ਵਿੱਚ ਪਹੁੰਚਾਉਂਦੇ ਨੇ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਬੜਾ ਵੱਡਾ ਇਹਨਾਂ ਦਾ ਰੋਲ ਹੈ। Thanks, ਮਿਹਰਬਾਨੀ।
ਇਹ ਨੇ ਸਰਪੰਚ ਸਾਹਿਬ ਦੇ ਤਾਈ ਜੀ, ਉਹਨਾਂ ਤੋਂ ਵੀ ਉਹਨਾਂ ਦੇ ਪੁੱਤਰ ਹੈ ਜਿਹੜੇ ਉਹ ਕੰਮ ਕਰਦੇ ਪਏ ਆ, ਉਹਨਾਂ ਤੋਂ ਵੀ ਉਹਨਾਂ ਦੇ ਬਾਰੇ ਵਿਊ ਲੈਂਦੇ ਆ ਵੀ ਉਹਨਾਂ ਦਾ ਕੀ ਕਹਿਣਾ ਜੀ।
ਜੈ ਸ਼੍ਰੀ ਰਾਮ। ਮੈਂ ਇਸ ਸਕੂਲ ਦਾ ਧੰਨਵਾਦ ਕਰਨੀ ਆ ਜਿਨ੍ਹਾਂ ਨੇ ਸਾਨੂੰ ਇਹ ਛੋਟੇ ਮੋਟੀਆਂ ਜਿਹੜੀਆਂ ਗੱਲਾਂ ਨੇ ਸਾਨੂੰ ਮਤਲਬ ਵੀ ਉਹਨਾਂ ਨੇ ਨਿਕਾਸ ਦਾ ਜਿਹੜਾ ਬਹੁਤ ਸਾਡੇ ਨਾਲ ਆਗਿਆ ਕੀਤੀ ਹੈ। ਸਾਡੇ ਧੰਨਵਾਦ ਅਸੀਂ ਉਹਨਾਂ ਦੀ ਕਰਨੇ ਆ ਜਿਹਨਾਂ ਸਕੂਲ ਵਾਲੇ ਸਾਨੂੰ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਜਿਹੜਾ ਸਾਨੂੰ ਪੈਪਾਂ ਇੱਧਰ ਨਿਕਾਸ ਦਿੱਤਾ ਹੈ। ਅਸੀਂ ਬੱਚੇ ਵੀ ਸਾਡੇ ਛੋਟੇ ਛੋਟੇ ਪੜ੍ਹਦੇ ਨੇ, ਅਸੀਂ ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਡੇ ਨਾਲ ਹੋ ਕੇ ਸਹਿਯੋਗ ਦਿੱਤਾ ਹੈ। ਜੈ ਸ਼੍ਰੀ।
ਉਹ ਦੇਵਦੱਤ ਮਹਾਜਨ ਜੀ, ਉਹ ਵੀ ਉਪਲਬਧ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦਾ ਵੀ ਇਸ ਦੇ ਬਾਰੇ ਵਿਚਾਰ ਲੈਂਦੇ ਹਾਂ ਜੀ। ਹਾਂਜੀ।
ਮੈਂ ਜੈ ਸ਼੍ਰੀ ਰਾਮ, ਮੈਂ ਇਸ ਪਿੰਡ ਦਾ ਕਸਬੇ ਦਾ ਮੈਂਬਰ ਪੰਚਾਇਤ ਦੇ ਤੋਂ ਬੋਲ ਰਿਹਾ। ਮੈਂ ਤੇ ਇਹ ਬੜਾ ਵੱਡਾ ਕੰਮ ਕੀਤਾ ਸਾਡੇ ਸਰਪੰਚ ਸਾਹਿਬ ਨੇ। ਇਹ ਅਠਾਰਾਂ ਵੀਹ ਸਾਲ ਤੋਂ ਕੰਮ ਪੈਂਡਿੰਗ ਸੀ ਅਤੇ ਅਸੀਂ ਵਾਰ-ਵਾਰ ਮੀਟਿੰਗ ਕਰਦੇ ਸੀ ਸਕੂਲ ਨਾਲ, ਪਰ ਉਹ ਸਾਡੀ ਕੋਈ ਗੱਲ ਸਿਰੇ ਨਹੀਂ ਚੜ੍ਹਦੀ ਪਹਿਲਾਂ। ਪਰ ਸਾਡੇ ਸਰਪੰਚ ਸਾਹਿਬ ਨੇ ਆ ਕੇ ਇੱਥੇ ਮੀਟਿੰਗ ਕੀਤੀ ਅਤੇ ਸਕੂਲ ਨੇ ਇਹਦੀ ਆ ਗਿਆ ਜਿਹੜੀ ਆਪਣਾ ਜੋ ਜੋ ਵੀ ਇਹਦਾ ਸੁਝਾਅ ਮੰਨ ਲਿਆ ਅਤੇ ਇਹਦੇ ਨਾਲ ਸਾਡਾ ਜਿਹੜਾ ਪਿੰਡ ਦੀ ਨਿਕਾਸੀ ਪਲੱਸ ਬੀ ਡੀ ਓ ਦਫ਼ਤਰ ਪਲੱਸ ਬੀ ਡੀ ਓ ਆਪਣਾ ਸੁਵਿਧਾ ਸੈਂਟਰ ਦਾ ਪਾਣੀ ਦਾ ਪੂਰਾ ਨਿਕਾਸ ਹੋ ਜਾਏਗਾ। ਅਤੇ ਅੱਗੇ ਜਿਹੜਾ ਪ- ਬਰਸਾਤ ਹੁੰਦੀ ਸੀ ਅਤੇ ਇੱਥੇ ਸੁਵਿਧਾ ਸੈਂਟਰ ਅਤੇ ਸਾਡਾ ਬੀ ਡੀ ਓ ਦਫ਼ਤਰ ਪਾਣੀ ਦੇ ਲਪੇਟ 'ਚ ਆ ਜਾਂਦਾ ਸੀ ਅਤੇ ਮੁਹੱਲੇ ਵਾਲਿਆਂ ਨੂੰ ਵੀ ਬੜੀ ਔ- ਔਖ ਹੁੰਦੀ ਸੀ, ਇਹਦੇ ਨਾਲ ਬਿਮਾਰੀਆਂ ਬੜੀਆਂ ਫੈਲਦੀਆਂ ਸਨ। ਅਤੇ ਮੈਂ ਕਹਿੰਦਾ ਕਿ ਸਾਡੀ ਪੰਚਾਇਤ ਬਣਨ ਦੇ ਬਾਅਦ ਸੰਜੀਵ ਕੁਮਾਰ ਰੋਡਾ ਨੇ ਆਪਣੇ ਸਕੂਲ ਦੇ ਪ੍ਰਬੰਧਕ ਸਾਹਿਬ ਨਾਲ ਗੱਲ ਕਰਕੇ ਅਤੇ ਇਹ ਬੜਾ ਵੱਡਾ ਕੰਮ ਪਿੰਡ ਦੇ ਹਿੱਤ ਲਈ ਕੀਤਾ। ਅਤੇ ਇਹ ਇਹ ਆਪਣੇ ਸਰਪੰਚ ਸਾਹਿਬ ਅਤੇ ਸਾਡੀ ਪੰਚਾਇਤ ਦੇ ਅੱਗੇ ਬੜਾ thanks ਕਰਦੀ ਹੈ ਸਕੂਲ ਦਾ ਕਿ ਜਿਨ੍ਹਾਂ ਨੇ ਸਾਡਾ ਮਤਲਬ ਕਿ ਮੀਟਿੰਗ 'ਚ ਸਾਨੂੰ ਪ੍ਰਵਾਨਗੀ ਦਿੱਤੀ ਅਤੇ ਇਹ ਸਾਡਾ ਕੰਮ ਕਰਵਾਇਆ। ਜੈ ਸ਼੍ਰੀ ਰਾਮ।
ਨੂੰ ਦੱਸ ਦਈਏ ਕਿ ਪਿੰਡ GHAROTA ਦੇ ਵਿੱਚ ਜਿੱਥੇ ਜਦੋਂ ਕਿ ਸੰਜੀਵ ਕੁਮਾਰ ਰੋਡਾ ਨੇ ਜਦੋਂ ਦੀ ਇਸ ਪਿੰਡ ਦੇ ਵਿੱਚ ਪਾਈ ਆ ਫੇਰੀ, ਉਦੋਂ ਦੀ ਕਹਿ ਸਕਦੇ ਹਾਂ ਕਿ ਵਿਕਾਸ ਦੇ ਕੰਮਾਂ ਦੀ ਲੱਗੀ ਹੋਈ ਹੈ ਹਨੇਰੀ। ਔਰ ਤੁਸੀਂ ਦੇਖੋ ਕਿ ਜਿਹੜਾ ਪਿੰਡ ਦਾ ਨਿਕਾਸ ਹੈ ਪਾਣੀ ਦਾ, ਗੰਦੇ ਪਾਣੀ ਦਾ ਨਿਕਾਸ ਹੈ ਜਿਹੜਾ, ਉਹ ਕਾਫੀ ਦੇਰ ਤੋਂ ਕਿਸੇ ਵੀ ਸਰਕਾਰ ਨੇ ਔਰ ਕਿਸੇ ਵੀ ਪਿੰਡ ਦੇ ਸਰਪੰਚ ਨੇ ਨਹੀਂ ਕਰਵਾਇਆ ਸੀ। ਉਸ ਦਾ ਹੱਲ ਵੀ ਇਹਨਾਂ ਨੇ ਇੱਕ ਸਰਵਜਨਕ ਹੱਲ ਕੱਢਿਆ, ਜਿਹੜਾ ਕਿ ਬਾਬਾ ਨਾਗਾ ਸਕੂਲ ਦੇ ਵਿੱਚੋਂ ਹੁੰਦਾ ਹੋਇਆ ਉਹ ਵੱਡੀਆਂ ਪਾਈਪਾਂ ਪਾ ਕੇ, ਆਪਣੇ ਸੀਮੈਂਟ ਦੀਆਂ ਪਾਈਪਾਂ ਪਾ ਕੇ ਉਸ ਨਿਕਾਸ ਦਾ ਜਿਹੜਾ ਉਹ ਬਹੁਤ ਵਧੀਆ ਨਿਕਾਸ ਹੈ ਜਿਹੜਾ ਉਹ ਕਰਤਾ, ਜਿਹੜਾ ਕਿ ਕਿਸੇ ਨੇ ਅੱਜ ਤੱਕ ਸੋਚਿਆ ਵੀ ਨਹੀਂ ਸੀ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਿੰਡ ਦੇ ਸਰਪੰਚ ਜਿਹੜੇ ਸੰਜੀਵ ਕਰ ਰੋਡਾ ਜੀ ਆ, ਇਸ ਵੇਲੇ ਖੜੇ ਨੇ ਔਰ ਉਹਨਾਂ ਦੀ ਜਿਹੜੀ ਪੂਰੀ ਟੀਮ ਹੈ ਜਿਹੜੀ ਖੜੀ ਆ, ਉਹਨਾਂ ਦੇ ਨਾਲ ਗੱਲ ਕਰਦੇ ਆ ਕਿ ਇਹ ਕੰਮ ਤਾਂ ਹੁੰਦੇ ਹੀ ਆ ਔਰ ਪਹਿਲਾਂ ਵੀ ਹੁੰਦੇ ਆਏ ਆ, ਲੇਕਿਨ ਉਹਨਾਂ ਨੇ ਇਸ ਕੰਮ ਦੇ ਉੱਤੇ ਕਿਸ ਤਰ੍ਹਾਂ ਨਾਲ ਫੋਕਸ ਕੀਤਾ ਹੋਇਆ। ਹਾਂਜੀ ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਕਿ ਲੋਕਾਂ ਦੇ ਵਿੱਚ ਜਿਹੜਾ ਚਾਨਣਾ ਪਾਉਂਦੇ ਹੀ ਰਹਿੰਦੇ ਔਰ ਕੰਮ ਵੀ ਕਰਵਾ ਰਹੇ ਹੋ। ਸ਼ਾਇਦ ਹੀ ਇਸ ਤਰ੍ਹਾਂ ਦੇ ਕੰਮ ਹੈ ਜਿਹੜੇ ਅੱਜ ਤੱਕ ਕਿਸੇ ਨੇ ਕਰਵਾਏ ਹੋਣ। ਇਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਰਾਮ ਰਾਮ ਜੀ ਸਾਰੇ ਪਿੰਡ ਵਾਸੀਆਂ ਨੂੰ। ਤੇ ਇਹ ਜਿਹੜਾ ਤੁਸੀਂ ਕੰਮ ਦੱਸਿਆ ਹੈ ਕਿ ਹੁੰਦਾ ਪਿਆ ਆ ਹਲੇ ਸੀਵਰੇਜ ਦੀ ਪੈਪ ਕਰਦੀ ਹੈ, ਤੇ ਇਹ ਬੜਾ ਪੁਰਾਣੇ ਟਾਈਮ ਤੋਂ ਨਾ, ਕੋਈ ਦਸ ਪੰਦਰਾਂ ਸਾਲ ਤੋਂ ਬੜੇ ਮਾੜੇ ਹਾਲਾਤ ਸੀ ਕਿ ਸਕੂਲ ਦਾ ਇੱਥੇ ਗੇਟ ਹੀ, ਛੋਟੇ ਛੋਟੇ ਬੱਚੇ ਪੜ੍ਹਦੇ ਨੇ ਇੱਥੇ, ਤੇ ਡੇਂਗੂ ਸਭ ਤੋਂ ਜ਼ਿਆਦਾ ਘਰੋਟੇ ਵਿੱਚ ਫੈਲਿਆ ਸੀ, ਇਹ ਸਾਰਿਆਂ ਨੂੰ ਹੀ ਪਤਾ ਆ। ਤੇ ਉਹਦੇ ਨਜ਼ਰ 'ਚ ਰੱਖਦੇ ਹੋਏ ਸਕੂਲ ਦੇ ਅੱਗੇ ਆਪਾਂ ਉਹਨਾਂ ਨਾਲ, ਸਕੂਲ ਵਾਲਿਆਂ ਨਾਲ ਗੱਲਬਾਤ ਕਰਕੇ ਕਿਹਾ ਆ ਕਿ ਉੱਥੇ ਨਾ ਨਿਕਾਸ ਆਉਂਦਾ ਪਾਣੀ ਦਾ, ਤੇ ਪਾਣੀ ਦਾ ਅੱਗੇ ਨਿਕਾਸੀ ਕਿਸੇ ਪਾਸੇ ਨਹੀਂ ਪਿੰਡ ਦਾ। ਤੇ ਸਕੂਲ ਵਾਲਿਆਂ ਨਾਲ ਜਦੋਂ ਸਾਡੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ thanks ਕਰਨੇ ਆ ਆਪਾਂ ਸਕੂਲ ਵਾਲਿਆਂ ਦਾ ਕਿ ਉਹਨਾਂ ਨੇ ਸਾਨੂੰ ਨਕਾਰਿਆ ਨਹੀਂ, ਉਹਨਾਂ ਨੇ ਸਾਡੀ ਪੂਰੀ ਗੱਲ ਮੰਨ ਕੇ ਤੇ ਸਾਨੂੰ ਉਹਨਾਂ ਨੇ ਸੀਵਰੇਜ ਪੈਪ ਪਾਉਣ ਲਈ ਆਗਿਆ ਦੇ ਦਿੱਤੀ ਪੰਚਾਇਤ ਨੂੰ, ਜੋ ਕਿ ਪੁਰਾਣੀਆਂ ਪੰਚਾਇਤਾਂ ਨੂੰ ਉਹਨਾਂ ਨੇ ਨਹੀਂ ਪਾਉਣ ਦਿੱਤੀ, ਉਹ ਕੋਈ ਕਾਰਨ ਹੋਣਗੇ।
ਤੇ ਹੁਣ ਉਹਨਾਂ ਨੇ ਮੈਨੂੰ ਪੂਰਾ ਸਪੋਰਟ ਕੀਤੀ ਆ, ਸਾਡੀ ਪੂਰੀ ਪੰਚਾਇਤ ਨੂੰ, ਔਰ ਸੱਦ ਕੇ ਉਹਨਾਂ ਨੇ ਕਿਹਾ ਕਿ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਉੱਦਾਂ ਕਰੋ। ਪਰ ਇਹਦੇ ਪੈਪ ਪੈਣ ਨਾਲ ਮੇਰਾ ਜਿਹੜਾ ਬੀਡੀਓ ਦਫ਼ਤਰ ਵਾਲੀ ਸਾਈਡ ਹੈ, ਬਿਲਕੁਲ ਨਿਕਾਸ ਵਧੀਆ ਬਣ ਗਿਆ ਆ। ਔਰ ਵਧੀਆ ਜਾਣੀ ਕਿ ਮੇਰੀ ਇਹ ਸਲਾਹ ਆ ਸਾਡੀ ਪੂਰੀ ਪੰਚਾਇਤ ਦੀ ਔਰ ਪੂਰੀ ਟੀਮ ਦੀ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਡੇਂਗੂ ਵਗੈਰਾ ਆ, ਉਹ ਸਾਡੇ ਘਰੋਟੇ ਵਿੱਚ ਮੈਨੂੰ ਲੱਗਦਾ ਕਿ ਨਹੀਂ ਹੋਏਗਾ। ਔਰ
ਪਰ ਸਰਪੰਚ ਸਾਹਿਬ, ਜਿੱਥੇ ਇਹ ਪਿੰਡ ਦੇ ਪਾਣੀ ਦੇ ਨਿਕਾਸ ਤਾਂ ਹੋ ਰਿਹਾ, ਲੇਕਿਨ ਇੱਥੇ ਨਾਲ ਹੀ ਜਿਹੜਾ ਸੁਵਿਧਾ ਸੈਂਟਰ ਹੈ ਤੇ ਵੀਡੀਓ ਦਫ਼ਤਰ ਦੇ ਨਾਲ, ਉਹ ਜਿਹੜਾ ਬਰਸਾਤਾਂ ਦੇ ਦਿਨਾਂ ਵਿੱਚ ਡੁੱਬ ਜਾਂਦਾ, ਕਿ ਉਹ ਉਸ ਦੇ ਪਾਣੀ ਦੇ ਨਿਕਾਸ ਵੀ ਜਿਹੜਾ ਹੋ ਰਿਹਾ ਤੁਹਾਡੇ ਦੁਆਰਾ ਕੀਤਾ ਜਾ ਰਿਹਾ?
ਮੈਂ ਕਿਹਾ ਕਿ ਚਲੋ ਆਉਣ ਵਾਲਾ ਟਾਈਮ ਅਜੇ ਤਾਂ ਚਲੋ ਬਰਸਾਤ ਨੂੰ ਦੋ ਤਿੰਨ ਮਹੀਨੇ ਪਏ ਨੇ, ਉਹਦੇ ਬਾਰੇ ਵੀ ਆਪਾਂ ਪਾਣੀ ਨਹੀਂ ਖੜਾ ਰਹਿਣ ਦਿਆਂਗੇ। ਆਪਾਂ ਕਿਸੇ ਪਾਸੇ ਵੀ ਘਰੋਟੇ ਦੇ ਚਾਰ ਚਪੱਖੇ ਬਰਸਾਤ ਆਉਣ ਤੋਂ ਪਹਿਲੇ ਪਹਿਲੇ ਆਪਾਂ ਕਿਸੇ ਪਾਸੇ ਵੀ ਪਾਣੀ ਖੜਾ ਨਹੀਂ ਰਹਿਣ ਦਿਆਂਗੇ ਔਰ ਨਾ ਹੀ ਪਾਣੀ ਖੜਾ ਹੋਵੇਗਾ। ਇਹ ਤੁਹਾਨੂੰ ਮੈਂ ਵਿਸ਼ਵਾਸ ਦਿਵਾਨਾ ਆਪਣੇ ਵੱਲੋਂ, ਆਪਣੀ ਪੰਚਾਇਤ ਵੱਲੋਂ ਔਰ ਆਪਣੀ ਟੀਮ ਵੱਲੋਂ, ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਨਾ ਕਿ Gharota ਬਿਲਕੁਲ ਬਰਸਾਤ ਆਉਣ ਤੋਂ ਪਹਿਲੇ ਪਹਿਲੇ ਕਿਸੇ ਦੇ ਘਰ ਦੇ ਵਿੱਚ ਪਾਣੀ ਨਹੀਂ ਜਾਏਗਾ ਗੰਦਾ, ਔਰ ਨਾ ਹੀ ਘਰੋਟੇ ਦੇ ਵਿੱਚ ਖੜਾ ਤੁਹਾਨੂੰ ਕਿਤੇ ਵੀ ਪਾਣੀ ਮਿਲੇਗਾ। ਟਾਈਮ ਲੱਗੇਗਾ ਥੋੜ੍ਹਾ ਜਿਹਾ, ਇੱਕ ਦੋ ਮਹੀਨਾ, ਔਰ ਮੈਂ ਕਿਸੇ ਪਾਸੇ ਵੀ ਪਾਣੀ ਗੰਦਾ ਖੜਾ ਨਹੀਂ ਹੋਣ ਦਿਆਂਗਾ। Thanks, ਧੰਨਵਾਦ, ਰਾਮ ਰਾਮ। ਬਾਈ ਜੀ ਟੀਵੀ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੀਆਂ ਸਾਡੀਆਂ ਛੋਟੀਆਂ ਛੋਟੀਆਂ ਖਬਰਾਂ ਜਲਦੀ ਜਲਦੀ ਲੋਕਾਂ ਦੇ ਵਿੱਚ ਪਹੁੰਚਾਉਂਦੇ ਨੇ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਬੜਾ ਵੱਡਾ ਇਹਨਾਂ ਦਾ ਰੋਲ ਹੈ। Thanks, ਮਿਹਰਬਾਨੀ।
ਇਹ ਨੇ ਸਰਪੰਚ ਸਾਹਿਬ ਦੇ ਤਾਈ ਜੀ, ਉਹਨਾਂ ਤੋਂ ਵੀ ਉਹਨਾਂ ਦੇ ਪੁੱਤਰ ਹੈ ਜਿਹੜੇ ਉਹ ਕੰਮ ਕਰਦੇ ਪਏ ਆ, ਉਹਨਾਂ ਤੋਂ ਵੀ ਉਹਨਾਂ ਦੇ ਬਾਰੇ ਵਿਊ ਲੈਂਦੇ ਆ ਵੀ ਉਹਨਾਂ ਦਾ ਕੀ ਕਹਿਣਾ ਜੀ।
ਜੈ ਸ਼੍ਰੀ ਰਾਮ। ਮੈਂ ਇਸ ਸਕੂਲ ਦਾ ਧੰਨਵਾਦ ਕਰਨੀ ਆ ਜਿਨ੍ਹਾਂ ਨੇ ਸਾਨੂੰ ਇਹ ਛੋਟੇ ਮੋਟੀਆਂ ਜਿਹੜੀਆਂ ਗੱਲਾਂ ਨੇ ਸਾਨੂੰ ਮਤਲਬ ਵੀ ਉਹਨਾਂ ਨੇ ਨਿਕਾਸ ਦਾ ਜਿਹੜਾ ਬਹੁਤ ਸਾਡੇ ਨਾਲ ਆਗਿਆ ਕੀਤੀ ਹੈ। ਸਾਡੇ ਧੰਨਵਾਦ ਅਸੀਂ ਉਹਨਾਂ ਦੀ ਕਰਨੇ ਆ ਜਿਹਨਾਂ ਸਕੂਲ ਵਾਲੇ ਸਾਨੂੰ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਜਿਹੜਾ ਸਾਨੂੰ ਪੈਪਾਂ ਇੱਧਰ ਨਿਕਾਸ ਦਿੱਤਾ ਹੈ। ਅਸੀਂ ਬੱਚੇ ਵੀ ਸਾਡੇ ਛੋਟੇ ਛੋਟੇ ਪੜ੍ਹਦੇ ਨੇ, ਅਸੀਂ ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਡੇ ਨਾਲ ਹੋ ਕੇ ਸਹਿਯੋਗ ਦਿੱਤਾ ਹੈ। ਜੈ ਸ਼੍ਰੀ।
ਉਹ ਦੇਵਦੱਤ ਮਹਾਜਨ ਜੀ, ਉਹ ਵੀ ਉਪਲਬਧ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦਾ ਵੀ ਇਸ ਦੇ ਬਾਰੇ ਵਿਚਾਰ ਲੈਂਦੇ ਆ ਜੀ। ਹਾਂਜੀ,
ਮੈਂ ਜੈ ਸ਼੍ਰੀ ਰਾਮ। ਮੈਂ ਇਸ ਪਿੰਡ ਦਾ ਕਸਬੇ ਦਾ ਮੈਂਬਰ ਪੰਚਾਇਤ ਦੇ ਤੋਂ ਬੋਲ ਰਿਹਾ। ਮੈਂ ਤੇ ਇਹ ਬੜਾ ਵੱਡਾ ਕੰਮ ਕੀਤਾ ਸਾਡੇ ਸਰਪੰਚ ਸਾਹਿਬ ਨੇ। ਇਹ ਅਠਾਰਾਂ ਵੀਹ ਸਾਲ ਤੋਂ ਕੰਮ ਪੈਂਡਿੰਗ ਸੀ ਅਤੇ ਅਸੀਂ ਵਾਰ-ਵਾਰ ਮੀਟਿੰਗ ਕਰਦੇ ਸੀ ਸਕੂਲ ਨਾਲ, ਪਰ ਉਹ ਸਾਡੀ ਕੋਈ ਗੱਲ ਸਿਰੇ ਨਹੀਂ ਚੜ੍ਹਦੀ ਪਹਿਲਾਂ। ਪਰ ਸਾਡੇ ਸਰਪੰਚ ਸਾਹਿਬ ਨੇ ਆ ਕੇ ਇੱਥੇ ਮੀਟਿੰਗ ਕੀਤੀ ਅਤੇ ਸਕੂਲ ਨੇ ਇਹਦੀ ਆ ਗਿਆ ਜਿਹੜੀ ਆਪਣਾ ਜੋ ਜੋ ਵੀ ਇਹਦਾ ਸੁਝਾਅ ਮੰਨ ਲਿਆ ਅਤੇ ਇਹਦੇ ਨਾਲ ਸਾਡਾ ਜਿਹੜਾ ਪਿੰਡ ਦੀ ਨਿਕਾਸੀ ਪਲੱਸ ਬੀਡੀਓ ਦਫ਼ਤਰ ਪਲੱਸ ਬੀਡੀਓ ਆਪਣਾ ਸੁਵਿਧਾ ਸੈਂਟਰ ਦਾ ਪਾਣੀ ਦਾ ਪੂਰਾ ਨਿਕਾਸ ਹੋ ਜਾਏਗਾ। ਅਤੇ ਅੱਗੇ ਜਿਹੜਾ ਬਰਸਾਤ ਹੁੰਦੀ ਸੀ ਅਤੇ ਇੱਥੇ ਸੁਵਿਧਾ ਸੈਂਟਰ ਤੇ ਸਾਡਾ ਬੀਡੀਓ ਦਫ਼ਤਰ ਪਾਣੀ ਦੇ ਲਪੇਟ 'ਚ ਆ ਜਾਂਦਾ ਸੀ ਅਤੇ ਮੁਹੱਲੇ ਵਾਲਿਆਂ ਨੂੰ ਵੀ ਬੜੀ ਔ- ਔਖ ਹੁੰਦੀ ਸੀ, ਇਹਦੇ ਨਾਲ ਬਿਮਾਰੀਆਂ ਬੜੀਆਂ ਫੈਲਦੀਆਂ ਸਨ। ਅਤੇ ਮੈਂ ਕਹਿੰਦਾ ਕਿ ਸਾਡੀ ਪੰਚਾਇਤ ਬਣਨ ਦੇ ਬਾਅਦ ਸੰਜੀਵ ਕੁਮਾਰ ਰੋਡਾ ਨੇ ਆਪਣੇ ਸਕੂਲ ਦੇ ਪ੍ਰਬੰਧਕ ਸਾਹਿਬ ਨਾਲ ਗੱਲ ਕਰਕੇ ਅਤੇ ਇਹ ਬੜਾ ਵੱਡਾ ਕੰਮ ਪਿੰਡ ਦੇ ਹਿੱਤ ਲਈ ਕੀਤਾ। ਅਤੇ ਇਹ ਇਹ ਆਪਣੇ ਸਰਪੰਚ ਸਾਹਿਬ ਅਤੇ ਸਾਡੀ ਪੰਚਾਇਤ ਦੇ ਅੱਗੇ ਬੜਾ thanks ਕਰਦੀ ਹੈ ਸਕੂਲ ਦਾ ਕਿ ਜਿਨ੍ਹਾਂ ਨੇ ਸਾਡਾ ਮਤਲਬ ਕਿ ਮੀਟਿੰਗ 'ਚ ਸਾਨੂੰ ਪ੍ਰਵਾਨਗੀ ਦਿੱਤੀ ਅਤੇ ਇਹ ਸਾਡਾ ਕੰਮ ਕਰਵਾਇਆ। ਜੈ ਸ਼੍ਰੀ ਰਾਮ।
ਨੂੰ ਦੱਸ ਦਈਏ ਕਿ ਪਿੰਡ Gharota ਦੇ ਵਿੱਚ ਜਿੱਥੇ ਜਦੋਂ ਕਿ ਸੰਜੀਵ ਕੁਮਾਰ ਰੋਡਾ ਨੇ ਜਦੋਂ ਦੀ ਇਸ ਪਿੰਡ ਦੇ ਵਿੱਚ ਪਾਈ ਆ ਫੇਰੀ, ਉਦੋਂ ਦੀ ਕਹਿ ਸਕਦੇ ਹਾਂ ਕਿ ਵਿਕਾਸ ਦੇ ਕੰਮਾਂ ਦੀ ਲੱਗੀ ਹੋਈ ਹੈ ਹਨੇਰੀ। ਔਰ ਤੁਸੀਂ ਦੇਖੋ ਕਿ ਜਿਹੜਾ ਪਿੰਡ ਦਾ ਨਿਕਾਸ ਹੈ ਪਾਣੀ ਦਾ, ਗੰਦੇ ਪਾਣੀ ਦਾ ਨਿਕਾਸ ਹੈ ਜਿਹੜਾ, ਉਹ ਕਾਫੀ ਦੇਰ ਤੋਂ ਕਿਸੇ ਵੀ ਸਰਕਾਰ ਨੇ ਔਰ ਕਿਸੇ ਵੀ ਪਿੰਡ ਦੇ ਸਰਪੰਚ ਨੇ ਨਹੀਂ ਕਰਵਾਇਆ ਸੀ। ਉਸ ਦਾ ਹੱਲ ਵੀ ਇਹਨਾਂ ਨੇ ਇੱਕ ਸਰਵਜਨਕ ਹੱਲ ਕੱਢਿਆ, ਜਿਹੜਾ ਕਿ ਬਾਬਾ ਨਾਗਾ ਸਕੂਲ ਦੇ ਵਿੱਚੋਂ ਹੁੰਦਾ ਹੋਇਆ ਉਹ ਵੱਡੀਆਂ ਪਾਈਪਾਂ ਪਾ ਕੇ, ਆਪਣੇ ਸੀਮੈਂਟ ਦੀਆਂ ਪਾਈਪਾਂ ਪਾ ਕੇ ਉਸ ਨਿਕਾਸ ਦਾ ਜਿਹੜਾ ਉਹ ਬਹੁਤ ਵਧੀਆ ਨਿਕਾਸ ਹੈ ਜਿਹੜਾ ਉਹ ਕਰਤਾ, ਜਿਹੜਾ ਕਿ ਕਿਸੇ ਨੇ ਅੱਜ ਤੱਕ ਸੋਚਿਆ ਵੀ ਨਹੀਂ ਸੀ। ਔਰ ਤੁਸੀਂ ਦੇਖ ਸਕਦੇ ਹੋ ਕਿ ਇੱਥੇ ਪਿੰਡ ਦੇ ਸਰਪੰਚ ਜਿਹੜੇ ਸੰਜੀਵ ਕਰ ਰੋਡਾ ਜੀ ਆ, ਇਸ ਵੇਲੇ ਖੜੇ ਨੇ ਔਰ ਉਹਨਾਂ ਦੀ ਜਿਹੜੀ ਪੂਰੀ ਟੀਮ ਹੈ ਜਿਹੜੀ ਖੜੀ ਆ, ਉਹਨਾਂ ਦੇ ਨਾਲ ਗੱਲ ਕਰਦੇ ਆ ਕਿ ਇਹ ਕੰਮ ਤਾਂ ਹੁੰਦੇ ਹੀ ਆ ਔਰ ਪਹਿਲਾਂ ਵੀ ਹੁੰਦੇ ਆਏ ਆ, ਲੇਕਿਨ ਉਹਨਾਂ ਨੇ ਇਸ ਕੰਮ ਦੇ ਉੱਤੇ ਕਿਸ ਤਰ੍ਹਾਂ ਨਾਲ ਫੋਕਸ ਕੀਤਾ ਹੋਇਆ। ਹਾਂਜੀ ਸਰਪੰਚ ਸਾਹਿਬ, ਬਹੁਤ ਬਹੁਤ ਸਵਾਗਤ ਹੈ ਤੁਹਾਡੇ ਕਿ ਲੋਕਾਂ ਦੇ ਵਿੱਚ ਜਿਹੜਾ ਚਾਨਣਾ ਪਾਉਂਦੇ ਹੀ ਰਹਿੰਦੇ ਔਰ ਕੰਮ ਵੀ ਕਰਵਾ ਰਹੇ ਹੋ। ਸ਼ਾਇਦ ਹੀ ਇਸ ਤਰ੍ਹਾਂ ਦੇ ਕੰਮ ਹੈ ਜਿਹੜੇ ਅੱਜ ਤੱਕ ਕਿਸੇ ਨੇ ਕਰਵਾਏ ਹੋਣ। ਇਹਦੇ ਬਾਰੇ ਕੀ ਕਹਿਣਾ ਜੀ ਤੁਹਾਡਾ?
ਰਾਮ ਰਾਮ ਜੀ ਸਾਰੇ ਪਿੰਡ ਵਾਸੀਆਂ ਨੂੰ। ਤੇ ਇਹ ਜਿਹੜਾ ਤੁਸੀਂ ਕੰਮ ਦੱਸਿਆ ਹੈ ਕੀ ਹੁੰਦਾ ਪਿਆ ਆ, ਹਲੇ ਸੀਵਰੇਜ ਦੀ ਪੈਪ ਪੇ ਕਰਦੀ ਹੈ, ਤੇ ਇਹ ਬੜਾ ਪੁਰਾਣੇ ਟਾਈਮ ਤੋਂ ਨਾ, ਕੋਈ ਦਸ ਪੰਦਰਾਂ ਸਾਲ ਤੋਂ ਬੜੇ ਮਾੜੇ ਹਾਲਾਤ ਸੀ ਕਿ ਸਕੂਲ ਦਾ ਇੱਥੇ ਗੇਟ ਹੀ, ਛੋਟੇ ਛੋਟੇ ਬੱਚੇ ਪੜ੍ਹਦੇ ਨੇ ਇੱਥੇ, ਤੇ ਡੇਂਗੂ ਸਭ ਤੋਂ ਜ਼ਿਆਦਾ ਘਰੋਟੇ ਵਿੱਚ ਫੈਲਿਆ ਸੀ, ਇਹ ਸਾਰਿਆਂ ਨੂੰ ਹੀ ਪਤਾ ਆ। ਤੇ ਉਹਦੇ ਨਜ਼ਰ 'ਚ ਰੱਖਦੇ ਹੋਏ ਸਕੂਲ ਦੇ ਅੱਗੇ ਆਪਾਂ ਉਹਨਾਂ ਨਾਲ, ਸਕੂਲ ਵਾਲਿਆਂ ਨਾਲ ਗੱਲਬਾਤ ਕਰਕੇ ਕਿਹਾ ਆ ਕਿ ਉੱਥੇ ਨਾ ਨਿਕਾਸ ਆਉਂਦਾ ਪਾਣੀ ਦਾ, ਤੇ ਪਾਣੀ ਦਾ ਅੱਗੇ ਨਿਕਾਸੀ ਕਿਸੇ ਪਾਸੇ ਨਹੀਂ ਪਿੰਡ ਦਾ। ਤੇ ਸਕੂਲ ਵਾਲਿਆਂ ਨਾਲ ਜਦੋਂ ਸਾਡੀ ਗੱਲਬਾਤ ਹੋਈ ਹੈ ਤੇ ਉਹਨਾਂ ਨੇ thanks ਕਰਨੇ ਆ ਆਪਾਂ ਸਕੂਲ ਵਾਲਿਆਂ ਦਾ ਕਿ ਉਹਨਾਂ ਨੇ ਸਾਨੂੰ ਨਕਾਰਿਆ ਨਹੀਂ, ਉਹਨਾਂ ਨੇ ਸਾਡੀ ਪੂਰੀ ਗੱਲ ਮੰਨ ਕੇ ਤੇ ਸਾਨੂੰ ਉਹਨਾਂ ਨੇ ਸੀਵਰੇਜ ਪੈਪ ਪਾਉਣ ਲਈ ਆਗਿਆ ਦੇ ਦਿੱਤੀ ਪੰਚਾਇਤ ਨੂੰ, ਜੋ ਕਿ ਪੁਰਾਣੀਆਂ ਪੰਚਾਇਤਾਂ ਨੂੰ ਉਹਨਾਂ ਨੇ ਨਹੀਂ ਪਾਉਣ ਦਿੱਤੀ, ਉਹ ਕੋਈ ਕਾਰਨ ਹੋਣਗੇ। ਤੇ ਹੁਣ ਉਹਨਾਂ ਨੇ ਮੈਨੂੰ ਪੂਰਾ ਸਪੋਰਟ ਕੀਤੀ ਆ, ਸਾਡੀ ਪੂਰੀ ਪੰਚਾਇਤ ਨੂੰ, ਔਰ ਸੱਦ ਕੇ ਉਹਨਾਂ ਨੇ ਕਿਹਾ ਕਿ ਜਿੱਦਾਂ ਵੀ ਤੁਹਾਨੂੰ ਠੀਕ ਲੱਗਦਾ ਉੱਦਾਂ ਕਰੋ। ਪਰ ਇਹਦੇ ਪੈਪ ਪੈਣ ਨਾਲ ਮੇਰਾ ਜਿਹੜਾ ਬੀਡੀਓ ਦਫ਼ਤਰ ਵਾਲੀ ਸਾਈਡ ਹੈ, ਬਿਲਕੁਲ ਨਿਕਾਸ ਵਧੀਆ ਬਣ ਗਿਆ ਆ। ਔਰ ਵਧੀਆ, ਜਾਣੀ ਕਿ ਮੇਰੀ ਇਹ ਸਲਾਹ ਆ ਸਾਡੀ ਪੂਰੀ ਪੰਚਾਇਤ ਦੀ ਔਰ ਪੂਰੀ ਟੀਮ ਦੀ ਕਿ ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਡੇਂਗੂ ਵਗੈਰਾ ਆ, ਉਹ ਸਾਡੇ ਘਰੋਟੇ ਵਿੱਚ ਮੈਨੂੰ ਲੱਗਦਾ ਕਿ ਨਹੀਂ ਹੋਏਗਾ। ਔਰ
ਪਰ ਸਰਪੰਚ ਸਾਹਿਬ, ਜਿੱਥੇ ਇਹ ਪਿੰਡ ਦੇ ਪਾਣੀ ਦੇ ਨਿਕਾਸ ਤਾਂ ਹੋ ਰਿਹਾ, ਲੇਕਿਨ ਇੱਥੇ ਨਾਲ ਹੀ ਜਿਹੜਾ ਸੁਵਿਧਾ ਸੈਂਟਰ ਹੈ ਤੇ ਬੀਡੀਓ ਦਫ਼ਤਰ ਦੇ ਨਾਲ, ਉਹ ਜਿਹੜਾ ਬਰਸਾਤਾਂ ਦੇ ਦਿਨਾਂ ਵਿੱਚ ਡੁੱਬ ਜਾਂਦਾ, ਕਿ ਉਹ ਉਸ ਦੇ ਪਾਣੀ ਦੇ ਨਿਕਾਸ ਵੀ ਜਿਹੜਾ ਹੋ ਰਿਹਾ ਤੁਹਾਡੇ ਦੁਆਰਾ ਕੀਤਾ ਜਾ ਰਿਹਾ?
ਮੈਂ ਕਿਹਾ ਕਿ ਚਲੋ ਆਉਣ ਵਾਲਾ ਟਾਈਮ ਅਜੇ ਤੇ ਚਲੋ ਬਰਸਾਤ ਨੂੰ ਦੋ ਤਿੰਨ ਮਹੀਨੇ ਪਏ ਨੇ, ਉਹਦੇ ਬਾਰੇ ਵੀ ਆਪਾਂ ਪਾਣੀ ਨਹੀਂ ਖੜਾ ਰਹਿਣ ਦਿਆਂਗੇ। ਆਪਾਂ ਕਿਸੇ ਪਾਸੇ ਵੀ ਘਰੋਟੇ ਦੇ ਚਾਰ ਚਪੱਖੇ ਬਰਸਾਤ ਆਉਣ ਤੋਂ ਪਹਿਲੇ ਪਹਿਲੇ ਆਪਾਂ ਕਿਸੇ ਪਾਸੇ ਵੀ ਪਾਣੀ ਖੜਾ ਨਹੀਂ ਰਹਿਣ ਦਿਆਂਗੇ ਔਰ ਨਾ ਹੀ ਪਾਣੀ ਖੜਾ ਹੋਵੇਗਾ। ਇਹ ਤੁਹਾਨੂੰ ਮੈਂ ਵਿਸ਼ਵਾਸ ਦਿਵਾਨਾ ਆਪਣੇ ਵੱਲੋਂ, ਆਪਣੀ ਪੰਚਾਇਤ ਵੱਲੋਂ ਔਰ ਆਪਣੀ ਟੀਮ ਵੱਲੋਂ, ਤੁਹਾਨੂੰ ਸਾਰਿਆਂ ਨੂੰ ਵਿਸ਼ਵਾਸ ਦਿਵਾਨਾ ਕਿ Gharota ਬਿਲਕੁਲ ਬਰਸਾਤ ਆਉਣ ਤੋਂ ਪਹਿਲੇ ਪਹਿਲੇ ਕਿਸੇ ਦੇ ਘਰ ਦੇ ਵਿੱਚ ਪਾਣੀ ਨਹੀਂ ਜਾਏਗਾ ਗੰਦਾ ਔਰ ਨਾ ਹੀ ਘਰੋਟੇ ਦੇ ਵਿੱਚ ਖੜਾ ਤੁਹਾਨੂੰ ਕਿਤੇ ਵੀ ਪਾਣੀ ਮਿਲੇਗਾ। ਟਾਈਮ ਲੱਗੇਗਾ ਥੋੜ੍ਹਾ ਜਿਹਾ, ਇੱਕ ਦੋ ਮਹੀਨਾ, ਔਰ ਮੈਂ ਕਿਸੇ ਪਾਸੇ ਵੀ ਪਾਣੀ ਗੰਦਾ ਖੜਾ ਨਹੀਂ ਹੋਣ ਦਿਆਂਗਾ। Thanks, ਧੰਨਵਾਦ, ਰਾਮ ਰਾਮ। ਬਾਈ ਜੀ ਟੀਵੀ ਵਾਲਿਆਂ ਦਾ ਵੀ ਬਹੁਤ ਬਹੁਤ ਧੰਨਵਾਦ, ਜਿਹੜੀਆਂ ਸਾਡੀਆਂ ਛੋਟੀਆਂ ਛੋਟੀਆਂ ਖਬਰਾਂ ਜਲਦੀ ਜਲਦੀ ਲੋਕਾਂ ਦੇ ਵਿੱਚ ਪਹੁੰਚਾਉਂਦੇ ਨੇ। ਮੈਂ ਇਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਕਰਦਾ, ਬੜਾ ਵੱਡਾ ਇਹਨਾਂ ਦਾ ਰੋਲ ਹੈ। Thanks, ਮਿਹਰਬਾਨੀ।
ਇਹ ਨੇ ਸਰਪੰਚ ਸਾਹਿਬ ਦੇ ਤਾਈ ਜੀ, ਉਹਨਾਂ ਤੋਂ ਵੀ ਉਹਨਾਂ ਦੇ ਪੁੱਤਰ ਹੈ ਜਿਹੜੇ ਉਹ ਕੰਮ ਕਰਦੇ ਪਏ ਆ, ਉਹਨਾਂ ਤੋਂ ਵੀ ਉਹਨਾਂ ਦੇ ਬਾਰੇ ਵਿਊ ਲੈਂਦੇ ਆ ਵੀ ਉਹਨਾਂ ਦਾ ਕੀ ਕਹਿਣਾ ਜੀ।
ਜੈ ਸ਼੍ਰੀ ਰਾਮ। ਮੈਂ ਇਸ ਸਕੂਲ ਦਾ ਧੰਨਵਾਦ ਕਰਨੀ ਆ ਜਿਨ੍ਹਾਂ ਨੇ ਸਾਨੂੰ ਇਹ ਛੋਟੇ ਮੋਟੀਆਂ ਜਿਹੜੀਆਂ ਗੱਲਾਂ ਨੇ, ਸਾਨੂੰ ਮਤਲਬ ਵੀ ਉਹਨਾਂ ਨੇ ਨਿਕਾਸ ਦਾ ਜਿਹੜਾ ਬਹੁਤ ਸਾਡੇ ਨਾਲ ਆਗਿਆ ਕੀਤੀ ਹੈ। ਸਾਡੇ ਧੰਨਵਾਦ ਅਸੀਂ ਉਹਨਾਂ ਦੀ ਕਰਨੇ ਆ ਜਿਹਨਾਂ ਸਕੂਲ ਵਾਲੇ ਸਾਨੂੰ ਉਹਨਾਂ ਨੇ ਬਹੁਤ ਸਹਿਯੋਗ ਦਿੱਤਾ, ਜਿਹੜਾ ਸਾਨੂੰ ਪੈਪਾਂ ਇੱਧਰ ਨਿਕਾਸ ਦਿੱਤਾ ਹੈ। ਅਸੀਂ ਬੱਚੇ ਵੀ ਸਾਡੇ ਛੋਟੇ ਛੋਟੇ ਪੜ੍ਹਦੇ ਨੇ, ਅਸੀਂ ਉਹਨਾਂ ਦੀ ਬਹੁਤ ਬਹੁਤ ਧੰਨਵਾਦ ਕਰਨੇ ਆ ਜਿਨ੍ਹਾਂ ਨੇ ਸਾਡੇ ਨਾਲ ਹੋ ਕੇ ਸਹਿਯੋਗ ਦਿੱਤਾ ਹੈ। ਜੈ ਸ਼੍ਰੀ।
ਉਹ ਦੇਵਦੱਤ ਮਹਾਜਨ ਜੀ, ਉਹ ਵੀ ਉਪਲਬਧ ਨੇ, ਆਪਾਂ ਉਹਨਾਂ ਦੇ ਨਾਲ ਵੀ ਗੱਲ ਕਰਦੇ ਹਾਂ, ਉਹਨਾਂ ਦਾ ਵੀ ਇਸ ਦੇ ਬਾਰੇ ਵਿਚਾਰ ਲੈਂਦੇ ਹਾਂ ਜੀ। ਹਾਂਜੀ।
ਮੈਂ ਜੈ ਸ਼੍ਰੀ ਰਾਮ। ਮੈਂ ਇਸ ਪਿੰਡ ਦਾ ਕਸਬੇ ਦਾ ਮੈਂਬਰ ਪੰਚਾਇਤ ਦੇ ਤੋਂ ਬੋਲ ਰਿਹਾ। ਮੈਂ ਤੇ ਇਹ ਬੜਾ ਵੱਡਾ ਕੰਮ ਕੀਤਾ ਸਾਡੇ ਸਰਪੰਚ ਸਾਹਿਬ ਨੇ। ਇਹ ਅਠਾਰਾਂ ਵੀਹ ਸਾਲ ਤੋਂ ਕੰਮ ਪੈਂਡਿੰਗ ਸੀ ਅਤੇ ਅਸੀਂ ਵਾਰ-ਵਾਰ ਮੀਟਿੰਗ ਕਰਦੇ ਸੀ ਸਕੂਲ ਨਾਲ, ਪਰ ਉਹ ਸਾਡੀ ਕੋਈ ਗੱਲ ਸਿਰੇ ਨਹੀਂ ਚੜ੍ਹਦੀ ਪਹਿਲਾਂ। ਪਰ ਸਾਡੇ ਸਰਪੰਚ ਸਾਹਿਬ ਨੇ ਆ ਕੇ ਇੱਥੇ ਮੀਟਿੰਗ ਕੀਤੀ ਅਤੇ ਸਕੂਲ ਨੇ ਇਹਦੀ ਆ ਗਿਆ ਜਿਹੜੀ ਆਪਣਾ ਜੋ ਜੋ ਵੀ ਇਹਦਾ ਸੁਝਾਅ ਮੰਨ ਲਿਆ ਅਤੇ ਇਹਦੇ ਨਾਲ ਸਾਡਾ ਜਿਹੜਾ ਪਿੰਡ ਦੀ ਨਿਕਾਸੀ ਪਲੱਸ ਬੀਡੀਓ ਦਫ਼ਤਰ ਪਲੱਸ ਬੀਡੀਓ ਆਪਣਾ ਸੁਵਿਧਾ ਸੈਂਟਰ ਦਾ ਪਾਣੀ ਦਾ ਪੂਰਾ ਨਿਕਾਸ ਹੋ ਜਾਏਗਾ। ਅਤੇ ਅੱਗੇ ਜਿਹੜਾ ਪ- ਬਰਸਾਤ ਹੁੰਦੀ ਸੀ ਅਤੇ ਇੱਥੇ ਸੁਵਿਧਾ ਸੈਂਟਰ ਅਤੇ ਸਾਡਾ ਬੀਡੀਓ ਦਫ਼ਤਰ ਪਾਣੀ ਦੇ ਲਪੇਟ 'ਚ ਆ ਜਾਂਦਾ ਸੀ ਅਤੇ ਮੁਹੱਲੇ ਵਾਲਿਆਂ ਨੂੰ ਵੀ ਬੜੀ ਔ- ਔਖ ਹੁੰਦੀ ਸੀ, ਇਹਦੇ ਨਾਲ ਬਿਮਾਰੀਆਂ ਬੜੀਆਂ ਫੈਲਦੀਆਂ ਸਨ। ਅਤੇ ਮੈਂ ਕਹਿੰਦਾ ਕਿ ਸਾਡੀ ਪੰਚਾਇਤ ਬਣਨ ਦੇ ਬਾਅਦ ਸੰਜੀਵ ਕੁਮਾਰ ਰੋਡਾ ਨੇ ਆਪਣੇ ਸਕੂਲ ਦੇ ਪ੍ਰਬੰਧਕ ਸਾਹਿਬ ਨਾਲ ਗੱਲ ਕਰਕੇ ਅਤੇ ਇਹ ਬੜਾ ਵੱਡਾ ਕੰਮ ਪਿੰਡ ਦੇ ਹਿੱਤ ਲਈ ਕੀਤਾ ਅਤੇ ਇਹ ਇਹ ਆਪਣੇ ਸਰਪੰਚ ਸਾਹਿਬ ਅਤੇ ਸਾਡੀ ਪੰਚਾਇਤ ਦੇ ਅੱਗੇ ਬੜਾ thanks ਕਰਦੀ ਹੈ ਸਕੂਲ ਦਾ ਕਿ ਜਿਹਨਾਂ ਨੇ ਸਾਡਾ ਮਤਲਬ ਕਿ ਮੀਟਿੰਗ 'ਚ ਸਾਨੂੰ ਪ੍ਰਵਾਨਗੀ ਦਿੱਤੀ ਅਤੇ ਇਹ ਸਾਡਾ ਕੰਮ।